ਬਾਈ ਜਿਹੜਾ ਮੰਨ ਲਓ ਕਟਰ ਦੇ ਨਾਲ ਆਪਾਂ ਨੇ ਕਟਰ ਦੇ ਵਿੱਚ ਤਾਂ ਆਪਾਂ ਚਾਦਰ ਸਟੀਲ ਹੀ ਲਾਤੀ, ਹੁਣ ਇਹ ਫੀਟਰ ਆ ਜਿਹੜਾ, ਇਹਦੇ ਵਿੱਚ ਚਾਦਰ ਕਿਹੜੀ ਯੂਜ਼ ਕਰਦੇ ਆ
ਹਾਂਜੀ ਹਾਂਜੀ, ਇਹਦੇ ਵਿੱਚ ਵੀ ਚੌਦਾਂ ਗੇਜ ਦਾ ਸਾਰਾ, ਸਾਈਡ ਵਾਲੇ ਪੱਲੇ ਦਸ ਗੇਜ ਹੈ ਜੀ।
ਜੀ?
ਥੱਲੇ ਵਾਲੀ ਚਾਦਰ ਜੇ ਦੇਖਾਂਗੇ ਤਾਂ ਜਮਾ ਥੱਲੇ ਡਾਊਨ ਪਲੇਟ ਆ ਗਿਆ। ਇਹ ਸਾਰੀ ਸਟੀਲ ਹੀ ਆ ਟੋਟਲੀ।
ਮੰਨ ਲਓ ਥੱਲੇ ਵਾਲਾ ਪੀਸ ਆ ਜਿਹੜਾ ਸਾਰਾ ਇਹ ਵੀ, ਜਾਂ ਬਾਈ ਨੇ ਜਿਹਨੇ ਆਪਾਂ ਦੱਸਿਆ ਨਾ ਅਠੱਤਰ ਇੰਚ ਲੰਬਾਈ ਜਿਹੜੀ ਸੀਪਾਂ ਦੀ ਸਟੀਲੀ, ਉਹ ਤੁਹਾਨੂੰ ਹੁਣ ਪਚਾਨਵੇਂ ਪਰਸੈਂਟ ਦਾ ਹੋਏ ਗਿਆ ਹੋਣਾ ਹਨਾ, ਵੀ ਜਿਹੜੀ ਬਰਮ ਬਾਡੀ ਤੋਂ ਲੈ ਕੇ ਬਲੋਅਰ ਬਾਡੀ, ਬਰਮ ਬਾਡੀ, ਐਲੀਵੇਟਰ, ਉੱਪਰਲੀ ਚਾਦਰ ਬਾਈ, ਇਹ ਇਹ ਉੱਪਰਲੀ ਚਾਦਰ ਨਾਲ ਫਿਰ ਇਹ ਇਹ ਵੀ ਸਟੀਲੀ ਹੋਣੀ ਆ।
ਹਾਂਜੀ ਹਾਂ, ਸਾਰਾ ਸਟੀਲ ਹੈ ਜੀ ਇਹ। ਹਾਂਜੀ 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 ਹਾਂ
ਜਿੰਨਾ ਮਰਜ਼ੀ ਸਟੀਅਰਿੰਗ ਅੱਗੇ ਪਿੱਛੇ ਕਰ ਲਓ ਹਨਾ, ਵੀ ਜਿਵੇਂ ਕਈ ਵਾਰੀ ਕੋਈ ਬੰਦਾ ਐਚਰ ਚਲਾਉਣ ਦਾ ਸ਼ੌਕੀਨ ਆ, ਕੋਈ ਸੋਆ ਵੀ ਉਹਦਾ ਸੱਚ ਸੋਨਾਲੀਕਾ ਦਾ, ਕੋਈ ਜੌਂਡੀਅਰ ਦਾ।
ਹੂੰ ਹਾਂ
ਤਾਂ ਉਹਦੇ ਬਾਅਦ ਆ ਗਿਆ ਆਪਣਾ ਬੀ ਐਸ ਫੋਰ ਇੰਜਨ ਦਾ ਡੀਰੀ ਵਾਲਾ
ਹਾਂਜੀ, ਬੀ ਐਸ ਫੋਰ ਜੀ। ਪੇਂਟ ਹੁੰਦਾ ਜੀ ਜਿੰਨਾ ਵੀ ਆਪਣਾ ਹੁੰਦਾਗਾ ਸਾਰਾ, ਇਹ ਕੇਰਾ ਰੰਗ ਹੋ ਕੇ ਨੇ ਭੱਠੀ ਵੀ ਦੀ ਮਸ਼ੀਨ ਨਿਕਲ ਕੇ ਆ ਕੇ ਫੇਰ ਮਤਲਬ ਇਹ ਚਮਕ ਬਣਨੀ ਹੈ।
ਜੀ। ਜੀ, ਵੀ ਸਾਰੀ ਮੰਨ ਲਓ ਭੱਠੀ ਦੇ ਵਿੱਚੋਂ ਨਿਕਲ ਕੇ ਆਉਂਦੀ ਆ, ਜਿਵੇਂ ਜੀ ਜਿਵੇਂ ਆਪਾਂ ਪਿਛਲੇ।
ਹਾਂਜੀ, ਭੱਠੀ ਦੇ ਵਿੱਚੋਂ ਨਿਕਲ ਕੇ ਆਉਣੀ ਹੈ ਜੀ, ਸਾਰੀ ਚਮਕ ਦੀ ਉਹੀ ਭੱਠੀ ਦੀ ਹੈ।
ਬਾਕੀ ਬਾਈ ਜੀ ਹੁਣ ਜਿਵੇਂ ਇਹ ਲੇਲੈਂਡ ਦਾ ਇੰਜਣ ਆ, ਆਪਾਂ ਨੂੰ ਹੋਰ ਇੰਜਣ ਦੀ ਕੋਈ ਆਪਸ਼ਨ ਹੈ ਨਾ?
ਹਾਂਜੀ ਹਾਂਜੀ, ਆਪਸ਼ਨ ਇੱਕ ਹੋਰ ਹੈਗੀ ਆਪਣੇ ਲੇਲੈਂਡ ਤੋਂ ਬਿਨਾਂ ਹੈ ਜੀ।
ਇਹ ਜਿਵੇਂ ਮੰਨ ਲਓ ਥੱਬਿਆਂ ਤੇ ਕਮੈਨ ਚੱਲਦੀ ਆ, ਜੇ ਮੰਨ ਲਓ ਆਪਣੀ ਲੇਬਰ ਨੇ ਥੱਬਾ ਯਾਰ ਸਿੱਟਤਾ, ਥੱਬਾ ਸਿੱਟਣ ਨਾਲ ਆਪਣੀ ਮਸ਼ੀਨ ਚੋਕ ਹੋ ਗਈ, ਮੰਨ ਲਓ ਥ੍ਰੈਸ਼ਰ ਰੁਕ ਗਿਆ, ਫਿਰ ਇਹ ਲੀਵਰ ਨੂੰ ਉੱਤੇ ਚੱਕ ਦੋ, ਫਿਰ ਇਹਦਾ ਮਤਲਬ ਥੱਲੇ ਸਾਊਂਡ ਟ੍ਰਿਪ ਨੂੰ ਇਹ ਥੱਲੇ ਕਰੂਗੀ।
ਹਾਂਜੀ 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 ਹਾਂਜੀ, ਚੋਕ ਹੋ ਗਈ। ਹਾਂਜੀ ਹਾਂਜੀ ਹਾਂਜੀ, ਲੀਵਰ ਨੂੰ ਤੇ ਚੱਕ ਨਹੀਂ ਜੀ, ਉਹਦਾ ਮਾਲ ਸਾਰਾ ਹੈੱਡ ਤੋਂ ਜਾ ਕੇ ਵਿੱਚ ਕੱਟ ਬਾਰ ਚ ਡਿੱਗ ਪੈਣਾ ਮੂਹਰੇ ਜੀ।
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਦੀ ਵੀਡੀਓ ਦੇ ਵਿੱਚ ਨਾ ਗੱਲ ਆਪਾਂ ਕਰਾਂਗੇ ਸਟੈਂਡਰਡ C ਪੰਜ ਸੌ ਚੌਦਾਂ ਮਾਡਲ ਦੀ, ਦੋ ਹਜ਼ਾਰ ਚੌਵੀ ਲੇਟੈਸਟ ਮਾਡਲ ਹੈ ਨਾ। ਇਹਦੇ ਵਿੱਚ ਆਪਾਂ A to Z ਜਿਹੜੀ ਕਹਿ ਦਈਏ ਵੀ ਕਟਰ ਤੋਂ ਲੈ ਕੇ ਸੀਪਾਂ, ਇੰਜਣ ਹਨਾ, ਪੂਰੀ ਪੇਂਟ ਕੁਆਲਿਟੀ ਕੀ ਆ ਸਟੈਂਡਰਡ ਦੀ, ਕੀ ਇਹਦੇ ਵਿੱਚ ਨਾ ਜਿਹੜਾ ਜ਼ਿਮੀਂਦਾਰ ਭਰਾਵਾਂ ਨੂੰ ਨਵਾਂ ਕਹਿ ਦਈਏ ਆਪਾਂ ਮਿਲਣ ਜਾ ਰਿਹਾ ਦੋ ਹਜ਼ਾਰ ਚੌਵੀ ਮਾਡਲ ਦੇ ਵਿੱਚ ਨਾ, ਕੀ ਪ੍ਰਾਈਜ਼ ਆ, ਕਿੰਨਾ ਲੋਨ ਆ, ਸਾਰੀ ਗੱਲਬਾਤ ਆਪਾਂ ਅੱਜ ਮਸ਼ੀਨ ਤੇ ਸਟੈਂਡਰਡ ਤੇ ਕਰਾਂਗੇ ਪੰਜ ਸੌ ਚੌਦਾਂ ਤੇ।
ਲੋ ਕੋਈ ਬੰਦ ਕਰੇ ਸਿੱਟਦੀ।
ਬਾਕੀ ਆਪਣੇ ਨਾਲ ਸਟੈਂਡਰਡ ਕੰਬਾਈਨ ਤੋਂ ਬਾਈ ਬਹਾਦਰ ਨਾਲ ਜੁੜੇ ਹੋਏ ਆ ਆਪਣੇ। ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ ਜੀ? ਬਹੁਤ ਵਧੀਆ ਨਿੰਦਰ ਬਾਈ ਜੀ, ਪਹਿਲਾਂ ਤਾਂ ਸਭ ਤੋਂ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਤੇ ਬਾਕੀ ਦਰਸ਼ਕ ਜਿੰਨੇ ਵੀ ਦੇਖ ਰਹੇ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਬਾਈ ਤੁਹਾਡਾ thank you ਜੀ, thank you.
Thank you.
ਬਾਕੀ ਕਰੀਏ ਭਾਈ ਜੀ ਆਪਾਂ ਗੱਲ ਅੱਜ ਸਟੈਂਡਰਡ ਦੀ ਹੈ ਨਾ, ਆਪਣੀ ਮੰਨ ਲਓ ਫਸਟ ਵੀਡੀਓ ਹੀ ਆ ਇਹਦੀ, ਆਪਾਂ ਗੱਲ ਅੱਜ ਕਰਾਂਗੇ ਕਟਰ ਤੋਂ ਕਰੀਏ ਸਟਾਰਟ ਜੀ ਫਿਰ।
ਹਾਂਜੀ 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 ਸਰ, ਹਾਂਜੀ ਹਾਂਜੀ ਹਾਂਜੀ।
ਬਾਈ ਜੀ ਜਿਹੜਾ ਦਾ ਕਟਰ ਆ ਇਹ ਮੈਨੂੰ ਦੇਖਣ ਨੂੰ ਬੜਾ ਲੱਗੀ ਜਾਂਦਾ ਕਿ ਕਿੰਨੇ ਫੁੱਟ ਆ ਜੀ ਇਹ?
ਕਟਰ ਬਾਈ ਜੀ ਦਾ ਚੌਦਾਂ ਫੁੱਟ ਕਟਰ ਬਾਰ ਹੈ ਜੀ।
ਜੀ ਚੌਦਾਂ ਵਿੱਚ ਵਢਾਈ ਚੌਦਾਂ ਤੇ ਕਰਦਾ ਜੀ।
ਹਾਂਜੀ, ਚੌਦਾਂ ਫੁੱਟ ਜੀ। ਹਾਂਜੀ, ਵਢਾਈ ਚੌਦਾਂ ਕਰੂਗਾ ਜੀ, ਵਢਾਈ ਚੌਦਾਂ ਕਰੂਗਾ ਜੀ,
ਜੀ ਅੱਛਾ, ਚੌਦਾਂ ਫੁੱਟ ਦੇ ਬੰਦਾ ਅੰਦਰ ਅੰਦਰ ਵਢਾਈ ਚੌਦਾਂ ਫੁੱਟ ਚ ਕਰਦਾ ਹੈ ਜੀ।
ਵਢਾਈ। ਹਾਂ, ਚੌਦਾਂ ਫੁੱਟ ਚ ਵਢਾਈ ਕਰੂਗਾ ਜੀ ਇਹ।
ਬਾਕੀ ਦੂਜੇ ਹੈ ਨਾ ਕਟਰ ਹੁੰਨੇ ਆਪਣੇ, ਉਹ ਚੌਦਾਂ ਫੁੱਟ ਬਾਹਰ ਤੇ ਹੁੰਨੇ ਆ, ਅੰਦਰ ਤਾਂ ਉਹ ਤੇਰਾਂ ਸਾਢੇ ਤੇਰਾਂ ਤੇ ਹੀ ਰਹਿ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ, ਬੜਾ।
ਇਹਦਾ ਕਟਰ ਵੀ ਬਈ ਥੋੜਾ ਜਿਹਾ ਬੜਾ ਹੈ ਨਾ। ਬਾਕੀ ਬਈ ਟੈਨਾ ਬਾਦਰ ਬਾਈ, ਇਹ ਸਾਰੀ ਰੀਲ ਨੂੰ ਇਹੀ ਲਾਉਂਦੇ ਹੋ ਕਿ ਇਹਦੀ ਸਪੈਸ਼ਲ ਲੱਗੀਆਂ ਹੋਈਆਂ?
ਹਾਂਜੀ ਨਹੀਂ, ਟੈਨ ਆਪਾਂ ਇਹੀ ਲਾਉਣੇ ਆ ਬਾਈ ਜੀ, ਸਾਰੀਆਂ ਨੂੰ ਟੈਨਾਂ ਹੀ ਲੱਗਦੀਆਂ।
ਇਹ ਦੂਜੀਆਂ ਨਾਲੋਂ ਛੋਟੀਆਂ ਨਹੀਂ ਲੱਗਦੀਆਂ ਜੀ?
ਆਮ ਛੋਟੀਆਂ ਨੇ। ਹਾਂਜੀ ਹਾਂਜੀ, ਛੋਟੀ, ਇਹ ਛੋਟੀਆਂ ਥੋੜੀ ਜਿਹੀ।
ਇਹ ਛੋਟੀ ਟੈਨ ਆ। ਆ ਟੈਨ ਦੇਖੋ ਤੁਸੀਂ, ਮਜ਼ਬੂਤੀ ਹੈ ਨਾ ਇੱਕ ਇਹਦੀ ਪੇਂਟ ਕੁਆਲਿਟੀ ਦੇ ਨਾਲ ਦੇਖੋ, ਬਿਲਕੁਲ ਐਂ ਲੱਗਦੀ ਜਿਵੇਂ ਨਾ ਆਪਾਂ ਟੈਂਪਲ ਕਰ ਲੈਂਦੇ ਲੋਹੇ ਨੂੰ ਕਿਸੇ ਨੂੰ, ਮੰਨ ਲਓ ਵੀ ਮਜ਼ਬੂਤੀ ਪੱਖ ਨੂੰ ਲੈ ਜਾਂਦੇ ਆ, ਤਾਂ ਉਹ ਹਿਸਾਬ ਨਾਲ ਇਹਦੀ ਟੈਨ ਹੋਈ ਹੋਈ ਲੱਗਦੀ ਆ, ਵੀ ਵਿੰਗੀ ਵੀ ਨਹੀਂ ਹੁੰਦੀ ਛੇਤੀ ਛੇਤੀ, ਹੈ ਨਾ ਬਾਈ?
ਮਜ਼ਬੂਤੀ ਵੱਧ ਹੈ ਜੀ ਇਹਦੀ, ਮਜ਼ਬੂਤੀ ਵੱਧ ਹੁੰਦੀ ਹੈ ਜੀ। ਹਾਂਜੀ, ਨਾ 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 ਨਾ, ਵਿੰਗੀ ਨਹੀਂ ਹੁੰਦੀ ਜੀ, ਵਿੰਗੀ ਬਿਲਕੁਲ। ਜਿੰਨਾ ਮਰਜ਼ੀ ਤੁਸੀਂ ਖਿੱਚ ਖਿੱਚ ਕੇ ਸਿੱਟੀ ਜਾਓ, ਕੁਛ ਨਹੀਂ ਹੁੰਦਾ ਜੀ ਇਹਨੂੰ।
ਜੀ ਜੀ। ਬਾਕੀ ਬਾਈ ਜੀ ਇਹਦਾ ਹਨਾ ਗੱਲ ਰੀਲ ਦੀ ਹੋ ਗਈ, ਕਟਰ ਦੀ ਵੀ ਚੌਦਾਂ ਫੁੱਟ ਦੇ ਵਿੱਚ ਵਢਾਈ ਹੈ ਜਿਹੜੀ ਹੈ ਨਾ, ਚੌਦਾਂ ਫੁੱਟ ਦੇ ਵਿੱਚ ਕਰਦਾ ਜੀ।
ਹਾਂ, ਵਢਾਈ ਕਰੂਗਾ ਜੀ। ਹਾਂਜੀ ਹਾਂਜੀ ਹਾਂਜੀ।
ਮੈਂ ਰੂਲਾ ਇਹਦੇ ਕਿੰਨੇ ਵਿੱਚ ਇੰਚ?
ਰੂਲਾ ਇਹਦਾ ਸੋਲਾਂ ਇੰਚ ਹੈ ਜੀ, ਸੋਲਾਂ ਇੰਚ ਰੂਲਾ ਜੀ।
ਅੱਛਾ, ਸੋਲਾਂ ਇੰਚੀ ਰੂਲਾ ਜੀ।
ਹਾਂ, ਡਾਇ ਦੇ ਵਿੱਚ ਇਹਦਾ ਸੋਲਾਂ ਇੰਚ ਰੂਲਾ ਜੀ।
ਜੀ ਜੀ। ਬਾਕੀ ਸੋਲਾਂ ਇੰਚ ਰੂਲੇ ਦੇ ਵਿੱਚ ਆ। ਫੀਡਰ ਚ ਇਹਨਾਂ ਚਾਰ ਕਰਤੀਆਂ ਹੈ ਜੀ।
ਚਾਰ ਫੀਡਰ ਚੈਨਲ ਚਾਰ ਕਰਤੇ ਜੀ, ਲੇਟੈਸਟ ਮਾਡਲ ਆ ਚੌਵੀ ਦਾ।
ਅੱਛਾ, ਦੋ ਹਜ਼ਾਰ ਚੌਵੀ ਮਾਡਲ ਆ ਇਹ ਜੀ।
ਹਾਂਜੀ ਹਾਂਜੀ, ਦੋ ਹਜ਼ਾਰ ਚੌਵੀ ਦਾ ਲੇਟੈਸਟ ਮਾਡਲ ਹੈ।
ਹੁਣ ਤਾਂ ਪੱਚੀ ਮੰਨ ਲਈਏ ਜੀ।
ਹਮ ਤਾਂ ਬੱਚੇ ਹੀ ਮੰਨ ਲਈਏ ਜੀ।
ਚਾਰ ਚੈਨਾਂ ਦੇ ਨਾਲ ਹੈ ਨਾ, ਜਿਹੜੀ ਆਪਾਂ ਨੂੰ ਕਿਸਾਨ ਭਰਾਵਾਂ ਨੂੰ ਇਹ ਸਭ ਤੋਂ ਬੜੀ ਵਧੀਆ ਬੈਨੀਫਿਟ ਹੈ ਇਹਦਾ ਬਹੁਤ।
ਹਾਂਜੀ ਹਾਂਜੀ
ਜਿਵੇਂ ਹੁਣ ਮੱਕੀ ਦੀ ਫਸਲ ਤੇ ਨਾ ਚੱਲਦੀ ਹੈ ਬਾਈ ਜੀ, ਉਹਦੇ ਵਿੱਚ ਨਹੀਂ ਫੱਟੀਆਂ ਵਿੰਗੀਆਂ ਟੇਢੀਆਂ ਨਹੀਂ ਹੁੰਦੀਆਂ ਨੇ ਬਹੁਤ, ਪਰ ਹੁਣ ਇਹ ਪ੍ਰੋਬਲਮ ਚੱਕੀ ਗਈ ਜੀ।
ਹਾਂਜੀ, ਸਪੀਡ। ਹਾਂਜੀ, ਵਿੰਗੀਆਂ ਟੇਢੀਆਂ ਹੁੰਦੀਆਂ, ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਜੀ। ਹਾਂ, ਬਿਲਕੁਲ ਸੋਲਵ ਸੋਲਵ ਹੈ ਜੀ, ਸੋਲਵ ਹੈ ਜੀ।
ਜੀ ਜੀ। ਬਾਕੀ ਇਹਦੇ ਬਾਅਦ ਆ ਦੇਖੋ ਇਹ ਬਾਈ ਜੀ, ਆਪਾਂ ਜੂਸੀ ਬੈਰਿੰਗ ਇਹਦੇ ਵਿੱਚ ਐਤਕੀ ਪਾਏ ਆ ਮੰਨ ਲਓ, ਜਾਂ ਪਹਿਲਾਂ ਵੀ ਆਪਾਂ ਪਾਉਂਦੇ ਹੋ?
ਨਹੀਂ, ਆਪਣੀ ਪਹਿਲਾਂ ਤੋਂ ਕੁਆਲਿਟੀ ਜੂਸੀ ਦੀ ਹੋਈ ਹੈ ਜੀ।
ਜੀ ਜੀ
ਜਦੋਂ ਦੇ ਅਸੀਂ ਮਸ਼ੀਨ ਬਣਾ ਰਹੇ ਹਾਂ, ਸਾਨੂੰ ਬਿਆਸੀ ਤਿਰਾਸੀ ਤੋਂ ਬਣਾ ਰਹੇ ਹਾਂ ਜੀ, ਉਦੋਂ ਦੀ ਅਸੀਂ ਇਹ ਮਤਲਬ ਬੈਰਿੰਗ ਇਹੀ ਪਾਉਣੇ ਆ।
ਜੀ। ਇਹ ਅੱਗੇ ਨਾ ਉਰੇ ਬੁਸ਼ ਹੁੰਦੇ ਆ, ਬੁਸ਼ਾਂ ਦੇ ਗੈਲ ਤੁਸੀਂ ਇਹ ਹਿਸਾਬ ਲਾ ਲਓ, ਨਵੀਂ ਮਸ਼ੀਨ ਵੀ ਜਾ ਕੇ ਹਨਾ ਥੋੜਾ ਜਿਹਾ ਦੋ ਚਾਰ ਘੰਟੇ ਚੱਲਣ ਤੋਂ ਬਾਅਦ ਚੀਂ ਚੀਆਂ ਚੀਂ ਉਹ ਕਰਨ, ਇਹਦਾ ਫਾਇਦਾ ਬੜਾ ਜੂਸੀ ਬੈਰਿੰਗ ਦਾ ਨਾ ਵੀ।
ਹਾਂਜੀ ਹਾਂਜੀ, ਹਾਂ ਹਾਂ, ਉਹ ਲੱਗੇ ਹੁੰਦੇ ਜੀ। ਹਾਂ ਹਾਂ, ਇਹ ਤਾਂ ਹਾਂਜੀ ਜਮਾ ਖਤਮ ਹੈ ਜੀ ਟੈਨਸ਼ਨ ਇਹ।
ਮੰਨ ਲਓ ਇਹ ਕਵਰ ਲੱਗਿਆ ਬੈਲਟ ਜੀ
ਹਾਂਜੀ, ਕਵਰ ਮਤਲਬ ਜੋ ਕੱਲ ਨੂੰ ਆਪਾਂ ਆਊਟਸਾਈਡ ਚੱਲਦੇ ਹਾਂ ਜੀ, ਤੇ ਆਊਟਸਾਈਡ ਦੇ ਵਿੱਚ ਮਤਲਬ ਕਿ ਝੋਨਾ ਆ ਗਿਆ ਜਾਂ ਮਤਲਬ ਕਣਕ ਆ ਗਈ, ਵਿੱਚ ਬੈਲਟ ਲੈ ਕੇ ਉਹ ਬਿਲਕੁਲ ਖਰਾਬ ਕਰਦੇ ਸੀ ਉਹ ਵੀ ਉਹ ਚੀਜ਼ ਤੇ ਆਪਾਂ ਕਵਰ ਲਾਤਾ ਵੀ ਆਊਟ।
ਜੀ ਜੀ। ਵੀ ਝਾੜ ਦੀ ਦੀ ਫਸਲ ਨੂੰ ਆ ਜਿਹੜਾ ਬੈਲਟ ਦੇ ਵਿੱਚ ਆ ਗਿਆ ਉਹਨੇ ਕੱਟ ਕੇ ਸਿੱਟ ਦੇਣਾ ਹਨਾ।
ਹਾਂਜੀ, ਝਾੜ ਦੀ ਫਸਲ ਨੂੰ ਹਾਂਜੀ ਕੱਟ ਕੇ ਛੱਡ ਦੇਣਾ ਜੀ ਉਹਨੇ।
ਉਹਤੇ ਬਾਅਦ ਬਾਈ ਜੀ ਮੋਟਰ ਲਾਈ ਹੈ ਫਿਰ ਇਹਦੇ ਵਿੱਚ
ਇਹ ਮੋਟਰ, ਹਾਂਜੀ, ਆਪਾਂ ਹੈਵਨ ਲਾਉਂਦੇ ਸਰ, ਆਪਾਂ ਮੋਟਰ ਹੀ ਲਾਉਂਦੇ ਹਾਂ।
ਇੱਕ ਤੁਹਾਡੀ ਹੋਰ ਆਪਾਂ ਸਟੈਂਡਰਡ ਦੀ ਦੇਖੀ ਆ ਕੁਆਲਿਟੀ ਮੋਟਰ ਦੀ, ਵੀ ਤੁਸੀਂ ਸਿੱਧੀ ਬੈਲਟ ਚਲਾਉਂਦੇ ਹੋ, ਉਹੀ ਮੋਟਰ ਇਹਦੇ ਵਿੱਚ ਲੱਗੀ
ਹਾਂਜੀ ਹਾਂਜੀ ਹਾਂਜੀ, ਇਹ ਆਪਣੇ ਕੋਲ ਦੋਨੇ ਮਾਡਲ ਨੇ, ਸਿੱਧੀ ਵੀ ਹੈ ਤੇ ਟੇਢੀ ਵੀ ਹੈ ਜੀ।
ਜੀ? ਇਹਦੇ ਵਿੱਚ ਕਿਹੜੀ ਲੱਗੀ ਹੈ ਜੀ?
ਇਹ ਤਾਂ ਟੇਢੀ ਹੈ ਜੀ।
ਵੀ ਜਿਹੜੀ ਬੈਲਟ ਰੈਡੀ ਹੋ ਜਾਂਦੀ।
ਹਾਂਜੀ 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 ਹਾਂਜੀ
ਠੀਕ ਹੈ, ਠੀਕ ਹੈ ਜੀ। ਬਾਕੀ ਇਹਦੇ ਬਾਅਦ ਆ ਗਿਆ ਰੀਲ ਵਾਲਾ ਸਿਸਟਮ, ਇਹ ਬੜਾ ਵਧੀਆ ਲੱਗਿਆ ਬਾਈ ਹਨਾ, ਵੀ ਨਹੀਂ ਆਪਾਂ ਦੇਖਦੇ ਆ ਜਾਂ ਪੁਲੀਆਂ ਇੱਧਰ ਉੱਧਰ, ਬੈਲਟਾਂ ਇੱਧਰ ਉੱਧਰ ਘੁਮਾਉਣੀਆਂ ਪੈਂਦੀਆਂ ਆਪਾਂ ਨੂੰ, ਘੁਮਾਉਣ ਤੋਂ ਬਾਅਦ ਨਾ ਬੈਲਟ ਢਿੱਲੀ ਹੋ ਜਾਂਦੀ ਆ ਜਾਂ ਬੈਲਟ ਕੱਟੀ ਜਾਂਦੀ ਆ।
ਹਾਂਜੀ, ਬਿਲ ਢਿੱਲੀ ਹੋ ਜਾਂਦੀ ਹੈ ਜੀ। ਹਾਂਜੀ ਹਾਂਜੀ ਹਾਂਜੀ,
ਇਹ ਬਾਈ ਦੇਖੋ ਨਾ, ਜਿਵੇਂ ਆਪਾਂ ਕਹਿ ਦਈਏ ਜੈਕ ਦੇ ਹੈ ਨਾ, ਚੂੜੀ ਵਾਲੇ ਦੇ ਹੁੰਦਾ ਸਿਸਟਮ ਲੱਗਾ, ਰਾੜ ਪਾਓ ਆਰਾਮ ਗੱਲ ਆਪਣੇ ਚੱਕਰ ਜਿੰਨੇ ਬੰਦੇ ਨੇ ਘੱਟ ਵੱਧ ਕਰਨੇ ਆ।
ਜਿੰਨੇ ਚਾਹੇ ਇੱਕ ਚੱਕਰ ਵੱਧ ਕਰ ਲਓ ਜੀ, ਚਾਹੇ ਦੋ ਕਰ ਲਓ। ਪੁਲੀ ਨਾ ਤਾਂ ਹੁਣ ਤੁਸੀਂ ਇੱਕ ਇੰਚ ਦਾ ਮਸਲਾ ਲਓਗੇ, ਇਹਦੇ ਨਾਲ ਤੁਸੀਂ ਇੱਕ ਚੱਕਰ ਕਰ ਸਕਦੇ ਹੋ, ਅੱਧਾ ਚੱਕਰ ਤੱਕ ਵੀ ਕਰ ਸਕਦੇ ਹੋ।
ਅੱਛਾ ਜੀ। ਜੀ
ਅੱਧਾ ਚੱਕਰ ਚਾਹੇ ਵੱਧ ਘੱਟ ਕਰ ਲਓ, ਕੋਈ ਚੱਕਰ ਨਹੀਂ, ਜਿੱਥੇ ਮਰਜ਼ੀ ਲਾ ਲਓ।
ਜੀ ਜੀ ਜੀ। ਬਾਕੀ ਇੱਧਰ ਇੱਕ ਹੋਰ ਚੀਜ਼ ਨੋਟ ਕਰਿਓ, ਇਹ ਦੇਖੋ ਇੱਧਰ ਘੋੜੀ, ਇਹ ਨਹੀਂ ਆਪਾਂ ਨਾ ਦੇਖਦੇ ਆ ਵੀ ਦੂਜੇ ਬੈਰਿੰਗ ਲੱਗੇ ਹੁੰਦੇ ਆ ਆਪਣੇ ਜੂਸੀ, ਇਹ ਤੁਹਾਨੂੰ ਘੋੜੀ ਦੇ, ਇਹ ਬਾਈ ਇਹਦੇ ਵਿੱਚ ਲੱਗੀ ਹੈ ਕਿ ਘੋੜੀ ਲਾਉਣੇ ਸਾਰੇ ਕਟਰਾਂ ਦੇ?
ਨਹੀਂ, ਆਪਾਂ ਘੋੜੀ ਲਾਉਣੇ ਜੀ, ਆਪਣੀ ਕੁਆਲਿਟੀ ਇਹੀ ਹੈ ਜੀ।
ਜੀ ਜੀ ਘੋੜੀ ਬੈਰਿੰਗ ਲਾਉਣੇ ਹੋ ਜੀ।
ਹਾਂਜੀ ਹਾਂਜੀ, ਕੁਆਲਿਟੀ ਆਪਣੀ ਇਹੀ ਆ।
ਜੀ ਜੀ ਬੜਾ ਵਧੀਆ ਹੈ ਨਾ, ਕਹਿ ਦਈਏ ਕਿ ਪੇਂਟ ਕੁਆਲਿਟੀ। ਬਾਈ ਜੀ ਪੇਂਟ ਕਿਹੜਾ ਹੁੰਦਾ ਮਸ਼ੀਨ ਨੂੰ ਤੁਹਾਡੀ ਨੂੰ?
ਹਾਂਜੀ, ਪੇਂਟ ਆਪਣਾ ਸਾਰਾ ਪੀਜੂ ਪੇਂਟ ਹੈ ਜੀ, ਭੱਠੀ ਵਾਲਾ ਪੇਂਟ।
ਇਹ ਪੀਜੂ ਜੀ
ਹਾਂ, ਪੀਜੂ ਇਹ ਪੇਂਟ ਹੈ ਜੀ। ਇਹ ਸਾਰਾ ਭੱਠੀ ਪੇਂਟ ਹੁੰਦਾ ਜੀ, ਜਿੰਨਾ ਵੀ ਆਪਣਾ ਹੁੰਦਾਗਾ ਸਾਰਾ।
ਜੀ
ਇਹ ਕੇਰਾ ਰੰਗ ਹੋ ਕੇ ਨੇ ਭੱਠੀ ਵੀ ਦੀ ਮਸ਼ੀਨ ਨਿਕਲ ਕੇ ਆ ਕੇ ਫੇਰ ਮਤਲਬ ਇਹ ਚਮਕ ਬਣਨੀ ਆ।
ਜੀ ਵੀ ਸਾਰੀ ਮੰਨ ਲਓ ਭੱਠੀ ਦੇ ਵਿੱਚੋਂ ਨਿਕਲ ਕੇ ਆਉਂਦੀ ਆ।
ਹਾਂਜੀ, ਭੱਠੀ ਦੇ ਵਿੱਚੋਂ ਨਿਕਲ ਕੇ ਆਉਣੀ ਹੈ ਜੀ, ਸਾਰੀ ਚਮਕ ਦੀ ਉਹੀ ਭੱਠੀ ਦੀ ਹੈ।
ਜਿਵੇਂ ਜੀ ਜਿਵੇਂ ਆਪਾਂ ਪਿਛਲੀ ਵੀਡੀਓ ਦੇ ਵਿੱਚ ਗੱਲ ਕਰੀ ਸੀ ਵੀ ਉਹ ਕੱਲਾ ਕੱਲਾ ਪਾਰਟ ਫਿੱਟ ਹੋਣਾ ਆ ਕੇ।
ਹਾਂਜੀ, ਪਾਰਟ ਫਿੱਟ ਹੋਣਾ ਜੀ।
ਬਾਈ ਜਿਹੜੀ ਆਪਣੇ ਕਟਰ ਦੇ ਵਿੱਚ ਆਪਾਂ ਕਹਿ ਦਈਏ ਚਾਦਰ ਆ, ਇਹ ਡਬਲ ਚਾਦਰ ਆ?
ਹਾਂਜੀ ਹਾਂਜੀ ਹਾਂਜੀ, ਹਾਂ, ਡਬਲ ਹੈ ਜੀ, ਡਬਲ।
ਕਿਹੜੀ ਚਾਦਰ ਕਿੰਨੇ ਗੇਜ ਲਾਉਣੇ ਥੱਲੇ ਜਿਹੜੀ?
ਇਹ ਚੌਦਾਂ ਗੇਜ ਲੱਗਦੇ ਥੱਲੇ ਵਾਲੀ ਚਾਦਰ ਹੈ ਜੀ। ਆ ਤਾਂ ਵਾਲੀ ਚੌਦਾਂ ਗੇਜ ਹੈ, ਜਿੰਨੀ ਚਾਦਰ ਵੀ ਆਪਣੀ ਉਹ ਲਾਈ ਵੀ ਹੈ ਸਿਰੇ ਤੋਂ ਲੈ ਕੇ ਸਿਰੇ ਤੱਕ, ਇਹ ਚੌਦਾਂ ਗੇਜ ਹੈ ਜੀ।
ਜੀ ਆ ਵੀ ਜੀ ਜਿਹੜੀ ਥੱਲੇ ਚਾਦਰ ਆ।
ਜਿਹੜੀ ਥੱਲੇ ਵਾਲੀ ਗਲਾਈ ਵਾਲੀ ਚਾਦਰ ਹੈ ਜੀ, ਜਿਹੜੀ ਕੱਸਦੀ ਆ। ਹਾਂਜੀ, ਜਿਹੜੀ ਕੱਸਦੀ ਆ, ਮੇਨ ਕਸਾਈ ਹੈ ਜੀ।
ਜੀ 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 ਜਿੱਥੇ ਮੇਨ ਮੇਨ ਕਸਾਈ ਹੁੰਦੀ ਆ। ਜੀ
ਉਹ ਸਾਰੀ ਸਟੀਲ ਹੈ ਜੀ ਆਪਣੀ, ਟੋਟਲ ਲੈ ਕੇ ਟੋਟਲ ਤੱਕ ਚੌਦਾਂ ਦੀ ਚੌਦਾਂ ਫੁੱਟ ਜੀ, ਚੌਦਾਂ ਦੀ ਚੌਦਾਂ ਟੋਟਲ ਸਟੀਲੀ ਹੈ ਜੀ ਇਹ ਚਾਦਰ।
ਅੱਛਾ, ਸਟੀ ਸਾਰੀ ਉਹ ਸਟੀਲ ਦੀ ਲਾਈ ਹੋਈ ਆ, ਇਹ ਨਹੀਂ ਹੈਗਾ ਵੀ ਸੈਂਟਰ 'ਚ ਆ।
ਨਾ ਜੀ ਨਾ ਨਾ, ਸੈਂਟਰਲ ਦਾ ਕੰਮ ਖਤਮ ਕਰਦਾ ਆਪਾਂ। ਚੌਦਾਂ ਦੀ ਚੌਦਾਂ ਫੁੱਟ ਜਿਹੜੀ ਹੈ ਉਹ ਸਟੀਲੀ ਹੈ ਜੀ ਆਪਣੀ ਚਾਦਰ।
ਜੀ ਜੀ ਉਹ ਮੇਨ ਕਸਾਈ ਤਾਂ ਉਹਦੀ ਹੁੰਦੀ ਆ ਨਾ, ਮੇਨ ਕਸਾਈ ਉਹਦੀ ਹੁੰਦੀ ਆ।
ਮੇਨ ਕਸਾਈ ਉਹਦੀ ਹੈ ਜੀ ਇਹ। ਹਾਂਜੀ,
ਬਾਕੀ ਜੈਕ ਕਹਿ ਦਈਏ ਆਪਾਂ ਨਾ, ਗੇਅਰ ਜੀ ਡੀ ਆਰ ਦਾ
ਗੇਅਰ ਜੀਟੀਆਰ ਮਾਡਲ ਹੈ ਜੀ।
ਜੀ,
ਗੇਅਰ ਆਪਣੇ ਚਾਲੀ ਐਮ ਦੇ ਹੈ ਜੀ। ਗੇਅਰ ਆਮ ਪੈਂਤੀ ਪੈਂਤੀ ਲੱਗਦੇ ਆ, ਆਪਣੇ ਚਾਲੀ ਐਮ ਦੇ ਗੇਅਰ ਆਉਂਦੇ ਜੀ, ਫਿਰ ਸਿਲੰਡਰ ਆਉਂਦੇ ਜੀ।
ਸਿਲੰਡਰ ਜੈਕ ਜੀ ਜੀ ਚਾਲੀ ਐਮ ਐਮ ਦੇ ਜੈਕਾਂ।
ਹਾਂਜੀ, ਚਾਲੀ ਐਮ ਦੇ।
ਉਹ ਤੋਂ ਬਾਅਦ ਨਾ ਬਈ ਜਿਹੜਾ ਮੰਨ ਲਓ ਕਟਰ ਦੇ ਨਾਲ ਆਪਾਂ ਨੇ ਕਟਰ ਦੇ ਵਿੱਚ ਤਾਂ ਆਪਾਂ ਚਾਦਰ ਸਟੀਲ ਹੀ ਲਾਤੀ, ਹੁਣ ਇਹ ਫੀਟਰ ਆ ਜਿਹੜਾ, ਇਹਦੇ ਵਿੱਚ ਚਾਦਰ ਕਿਹੜੀ ਯੂਜ਼ ਕਰਦੇ ਹੋ
ਹਾਂਜੀ ਹਾਂਜੀ ਹਾਂਜੀ, ਇਹਦੇ ਵਿੱਚ ਵੀ ਚੌਦਾਂ ਗੇਜ ਦਾ ਸਾਰਾ, ਸਾਈਡ ਵਾਲੇ ਪੱਲੇ ਦਸ ਗੇਜ ਹੈ ਜੀ।
ਜੀ?
ਥੱਲੇ ਵਾਲੀ ਚਾਦਰ ਜੇ ਦੇਖਾਂਗੇ ਤਾਂ ਜਮਾ ਥੱਲੇ ਡਾਊਨ ਪਲੇਟ ਆ ਗਿਆ। ਇਹ ਸਾਰੀ ਸਟੀਲ ਹੀ ਆ ਟੋਟਲੀ।
ਮੰਨ ਲਓ ਥੱਲੇ ਵਾਲਾ ਪੀਸ ਆ ਜਿਹੜਾ ਸਾਰਾ, ਇਹ ਵੀ ਸਟੀਲ ਹੀ ਆ ਜੀ।
ਹਾਂਜੀ ਹਾਂ, ਸਾਰਾ ਸਟੀਲ ਹੈ ਜੀ ਇਹ ਸੋਰ। ਹਾਂਜੀ ਹਾਂਜੀ, ਸਟੀਲ ਹੀ ਜੀ।
ਮੰਨ ਲਓ ਜਿਹੜੀ ਚੀਜ਼ ਨੇ ਖਿਚਾਈ ਕਰਨੀ ਆ ਨਾ, ਵੱਢਣ ਤੋਂ ਲੈ ਕੇ ਥ੍ਰੈਸ਼ਰ ਤੱਕ ਜਿਹੜੀ ਚੀਜ਼ ਨੇ ਆਪਾਂ ਨੂੰ ਦੇਣਾ ਥ੍ਰੈਸ਼ਰ ਨੂੰ ਮਾਲ, ਸਾਰੀ ਸਟੀਲ ਹੀ ਜੀ।
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ, ਸਾਰਾ ਸਟੀਲ ਹੈ ਜੀ। ਵੈਸੇ ਤਕਰੀਬਨ ਅਸੀਂ ਨਾ ਭਲਾ ਪਚਾਨਵੇਂ ਪਰਸੈਂਟ ਇਹਦੇ ਵਿੱਚ ਸਟੀਲ ਪਾਇਆ ਹੋਇਆ ਜੀ। ਹੋਰ ਵੀ ਕਾਫੀ ਚੀਜ਼ਾਂ ਤੇ ਥਾਂ ਤੇ ਸਟੀਲ ਪਾਇਆ ਹੋਇਆ।
ਪਚਾਨਵੇਂ ਪਰਸੈਂਟ, ਪੰਜ ਪਰਸੈਂਟ ਲੋਹਾ ਹੈ ਜੀ।
ਹਾਂ, ਸਟੀਲ ਪਾਇਆ ਹੋਇਆ ਸਾਡਾ। ਹਾਂ, ਬਸ ਲੋਹਾ ਥੋੜਾ ਹੀ ਲਾਇਆ, ਬਾਕੀ ਸਟੀਲ ਹੀ ਬਹੁਤ ਜ਼ਿਆਦਾ ਲਾਈ ਵੀ ਆ।
ਨਹੀਂ ਸਹੀ ਗੱਲ ਆ ਬਾਈ, ਜਿਹਦੇ ਕੋਲੇ ਪੰਜਾਬ ਦੇ ਵਿੱਚ ਨਾ ਨਾ ਜਿੱਥੇ ਸਟੈਂਡਰਡ ਦੀ ਮਸ਼ੀਨ ਜਿਹੜੇ ਜ਼ਿਮੀਂਦਾਰ ਭਰਾ ਕੋਲ ਆਪਣੇ ਕੋਲ ਹੈਗੀ ਆ, ਛੇਤੀ ਉਹ ਨਾਂ ਨਹੀਂ ਲੈਂਦਾ ਵੇਚਣ ਦਾ।
ਹਾਂਜੀ ਹਾਂਜੀ,
ਇਹ ਗੱਲ ਹੈਗੀ ਬਾਈ, ਸੱਚੀ ਹੈ ਨਾ?
ਨਾ ਨਾ ਜੀ ਨਾ। ਹਾਂਜੀ, ਸੱਚੀ ਹੈ, ਬਿਲਕੁਲ ਸੱਚੀ ਹੈ ਜੀ, ਬਿਲਕੁਲ ਸੱਚੀ ਹੈ ਜੀ।
ਇਹ ਤੁਹਾਨੂੰ ਵੀ ਪਤਾ ਹੋਣਾ ਨਾ ਵੀ ਜਿੰਨੇ ਪੰਜਾਬ ਦੇ ਵਿੱਚ ਪੀਸ ਆ ਆਪਣੇ ਰਜਿੰਦਰਗੜ੍ਹ ਵਾਲੇ ਹੈਗੇ ਆ ਬਾਈ ਉਹਨੀ, ਉਹ ਢਿੱਲੋਂ ਨਹੀਂ, ਉਹ ਵੀ ਉਹਨਾਂ ਦੇ ਵੀ ਆਪਣੇ ਮਿੱਤਰ ਆ ਉਹ ਵੀ, ਉਹਨਾਂ ਕੋਲੇ ਦੋ ਮਸ਼ੀਨਾਂ ਬਾਈ, ਮੈਂ ਕਹਿੰਦਾ ਉਹਨਾਂ ਦਾ ਮੁਕਾਬਲਾ ਨਹੀਂ ਕੋਈ।
ਹਾਂਜੀ ਹਾਂਜੀ, ਰਜਿੰਦਰ ਗੜੀਏ, ਹਾਂਜੀ, ਫੌਜੀ ਕੇ। ਹਾਂ, ਫੌਜੀ ਕੇ ਮਿੱਤਰ। ਹਾਂਜੀ ਹਾਂਜੀ ਹਾਂਜੀ, ਹਾਂ, ਸਟੈਂਡਰਡ ਕੋਈ ਮੁਕਾਬਲਾ ਨਹੀਂ ਜੀ।
ਇੱਕ ਸੱਤ ਸਟਾਹ ਵਰਕਰ ਦੀ ਮਸ਼ੀਨ ਆ ਉਹਨਾਂ ਕੋਲੇ, ਭਾਵੇਂ ਪੂੰਛ ਤੇ ਤੁਸੀਂ ਦੋ ਮੰਜੇ ਆਰਾਮ ਨਾਲ ਲਾ ਕੇ ਬੰਦਾ ਪੈ ਸਕਦਾ, ਵੀ ਇੰਨੀ ਖਚਾਈ ਆ ਮਸ਼ੀਨ ਦੀ ਉਹਦੀ, ਵੀ ਉਹਦਾ ਕੋਈ ਮੁਕਾਬਲਾ ਨਹੀਂ ਹੈਗਾ ਵੀਰੇ, ਏਰੀਏ 'ਚ ਮੁਕਾਬਲਾ ਨਹੀਂ ਉਹਦਾ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ, ਨਹੀਂ ਹੈਗਾ ਜੀ, ਨਹੀਂ ਹੈਗਾ, ਨਹੀਂ ਹੈਗਾ।
ਉਹਨਾਂ ਨੇ ਇੱਕ ਪਤਾ ਨਹੀਂ ਅਠਾਰਾਂ ਮਾਡਲ ਆ ਇੱਕ,
ਹਾਂਜੀ, ਇੱਕ ਇੱਕ ਸਤਾਰਾਂ ਮਾਡਲ ਹੈ ਜੀ, ਇੱਕ ਉਹਨਾਂ ਕੋਲੇ ਹੈਗੀ ਹੈ ਚੌਦਾਂ ਮਾਡਲ ਹੈ ਜੀ।
ਹਾਂ ਚੌਦਾਂ ਮਾਡਲ, ਮੈਂ ਕਹਿੰਦਾ ਵੀ ਅਠਾਰਾਂ ਮਾਡਲ ਅੱਜ ਚੌਵੀ ਅਠਾਰਾਂ ਦੇ ਨਾਲ ਆਪਾਂ ਚਲਾ ਲਈਏ ਤਾਂ ਅੱਜ ਵੀ ਉਹਦੇ ਨਾਲ ਮਸ਼ੀਨ ਦਾ ਕਿਸੇ ਮਸ਼ੀਨ ਦਾ ਮੁਕਾਬਲਾ ਨਹੀਂ ਹੈਗਾ।
ਹਾਂਜੀ, ਮੁਕਾਬਲਾ ਨਹੀਂ ਹੈਗਾ ਜੀ। ਸਾਡਾ ਨਾਂ ਰਿਕਾਰਡ ਕੀਤਾ ਹੋਇਆ ਸਰ ਉੱਥੇ।
ਜੀ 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 ਸਹੀ ਹੈ ਜੀ। ਬਾਕੀ ਹੁਣ ਚੱਲੀਏ ਆਪਾਂ ਕੈਬਨ ਦੇ ਦੇਖੀਏ ਜੀ, ਆਪਾਂ ਕੈਬਨ ਦੇ ਫਿਊਚਰ ਆ ਜਿਹੜੇ ਆ ਨਾ ਇਹਦੇ, ਉਹ ਵੀ ਤੁਹਾਨੂੰ ਦਿਖਾਉਂਦੇ ਆ।
ਹੂੰ ਹਾਂਜੀ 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 ਹਾਂਜੀ,
ਨਾਲੇ ਸਭ ਤੋਂ ਬੜੀ ਗੱਲ ਆ ਜਿਹੜੀ ਅੱਜ ਦੀ ਹੈ ਨਾ ਬੀ ਐਸ ਫੋਰ ਇੰਜਣ ਦੇ ਵਿੱਚ, ਉਹ ਵੀ ਸਾਰੀ ਬਾਈ ਉਹਨਾਂ ਦੀ ਜਾਣਕਾਰੀ ਆਪਾਂ ਉੱਤੇ ਚੜ੍ਹ ਕੇ ਹੀ ਲੈਂਦੇ ਆ।
ਠੀਕ ਹੈ ਜੀ।
ਬਾਕੀ ਬਾਈ ਜੀ ਆਪਾਂ ਇੱਕ ਚੀਜ਼ ਹੋਰ ਦੇਖੀਏ ਵੀ ਜਿਹੜੇ ਕੈਬਨ ਦੇ ਵਿੱਚ ਬਹੁਤਾ ਫਾਲਤੂ ਸਮਾਨ ਜਾਂ ਹੈ ਨਹੀਂ ਹੈ ਨਾ, ਵੀ ਜਿਵੇਂ ਲੀਵਰਾਂ ਦੇ ਕੋਈ ਛੋਟੇ ਥੋੜੀ ਜਗ੍ਹਾ ਦੇ ਵਿੱਚ ਲੀਵਰ ਆਪਾਂ ਕਹਿ ਦਈਏ ਜਿਵੇਂ ਕਵਰ ਹੋ ਗਏ।
ਹਾਂਜੀ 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 ਹਾਂਜੀ
ਉਹਦੇ ਬਾਅਦ ਜਿਹੜੇ ਆਹ ਹੋ ਗਿਆ ਬਾਸਕਟ ਵਾਲਾ ਲੀਵਰ ਹਨਾ, ਇਹ ਦੇਖੋ, ਇਹ ਦੇਖੋ ਬਾਈ ਕਿੰਨਾ ਸੋਹਣਾ ਹਨਾ।
ਹਾਂਜੀ ਇਹ ਬਾਸਕਟ ਜੀ, ਇਹਨੂੰ ਜਿੰਨਾ ਮਰਜ਼ੀ ਚੱਕ ਲਓ ਜੀ, ਥੋੜਾ ਬਹੁਤ ਜਿੰਨਾ ਮਰਜ਼ੀ ਚੱਕ ਲਓ, ਉੱਥੇ ਚੱਕਿਆ ਜਾਣਾ।
ਅੱਛਾ ਜੀ, ਇਹ ਟੱਕਾਂ 'ਚ ਚੱਕ ਹੋਣੀ ਆ ਬਸ ਆਇਓ।
ਹਾਂਜੀ, ਟੱਕਾਂ ਤੇ ਹੀ ਚੱਕ ਹੋਣੇ, ਜੇ ਮਰਜ਼ੀ ਟੱਕਾਂ 'ਚ ਪਾਈ ਚਲੋ।
ਆਹ ਦੇਖ ਲਓ ਬਾਈ, ਇੱਥੇ ਤੇ ਬੈਠੇ ਬੈਠੇ ਤਿੰਨ ਟੱਕ ਚੱਕਦੇ ਮੈਂ ਬਾਸਕਟ ਦੇ ਲੈ ਕੇ, ਆਹ ਜ਼ੋਰ ਲੱਗਿਆ ਹੈ।
ਹੂੰ ਜੀ,
ਬਾਕੀ ਉਹਦੇ ਬਾਅਦ ਆਹ ਆ ਗਏ ਲੀਵਰ, ਇਹ ਆ ਗਿਆ ਆਪਣਾ ਫਲੈਟ ਕਟਰ ਦਾਣੇ ਵਾਲਾ।
ਮੇਨ ਆ ਗਿਆ ਜੀ, ਮੇਨ। ਹਾਂਜੀ ਹਾਂਜੀ ਹਾਂਜੀ, ਦਾਣੇ ਵਾਲਾ ਜੀ।
ਉਹਦੇ ਬਾਅਦ ਤੁਹਾਨੂੰ ਪਤਾ ਹੀ ਹੈ ਨਾ ਵੀ ਸਟੀਅਰਿੰਗ ਸਟੂਰਿੰਗ ਵੀ ਐਨ ਬਾਈ ਵਧੀਆ ਐਡਜਸਟੇਬਲ ਆ ਇੱਥੇ ਤੇ।
ਹਾਂਜੀ, ਐਡਜਸਟੇਬਲ ਆ ਜੀ।
ਮੈਂ ਕਹਿੰਦਾ ਆਹ ਦੇਖੋ ਤੇ ਲੈ, ਜਿੰਨਾ ਮਰਜ਼ੀ ਸਟੀਅਰਿੰਗ ਅੱਗੇ ਪਿੱਛੇ ਕਰ ਲਓ ਹਨਾ। ਵੀ ਜਿਵੇਂ ਕਈ ਵਾਰੀ ਕੋਈ ਬੰਦਾ ਐਚਰ ਚਲਾਉਣ ਦਾ ਸ਼ੌਕੀਨ ਆ, ਕੋਈ ਸੋਆ ਵੀ ਉਹਦਾ ਸੱਚ ਸੋਨਾਲੀਕਾ ਦਾ, ਕੋਈ ਜੌਂਡੀਅਰ ਦਾ।
ਹੂੰ ਹਾਂ
ਤਾਂ ਉਹਦੇ ਬਾਅਦ ਆ ਗਿਆ ਆਪਣਾ ਬੀ ਐਸ ਫੋਰ ਇੰਜਨ ਦਾ ਡੀਰੀ ਵਾਲਾ।
ਹਾਂਜੀ, ਬੀ ਐਸ ਫੋਰ ਜੀ।
ਉਹਦੇ ਬਾਅਦ ਬਾਈ ਲੀਵਰ ਬੜੇ ਸੋਹਣੇ ਲੱਗਦੇ ਆ।
ਹਾਂਜੀ, ਸਾਰੇ ਇਹੀ ਲਾਉਣੇ ਜੀ ਆਪਾਂ।
ਹਾਂਜੀ, ਇਹੀ ਲਾਉਣੇ ਸਾਰੀਆਂ ਦੇ?
ਹਾਂ, ਮਤਲਬ ਸਿੰਗਲ ਲੀਵਰ ਵੀ ਲਾ ਦਿੰਦੇ ਵਿੱਚ, ਕਸਟਮਰ ਆ ਜਾਂਦੇ ਜੀ, ਸਾਨੂੰ ਸਿੰਗਲ ਲੀਵਰ ਚਾਹੀਦਾ, ਸਿੰਗਲ ਵੀ ਲਾ ਦਿੰਦੇ।
ਵਾਹ ਜੀ। ਅੱਛਾ, ਮਤਲਬ ਇੱਕੋ ਹੀ ਲੀਵਰ ਉਹ ਵੀ ਲਾ ਕੇ ਦੇ ਦਿੰਦੇ ਹੋ, ਉਹ ਕਸਟਮਰ ਦੀ ਚੁਆਇਸ ਤੇ ਆ।
ਹਾਂਜੀ, ਇੱਕ ਵੀ ਲੀਵਰ ਲਾ ਦਿੰਦੇ ਆ ਕਸਟਮਰ ਦੀ ਚੁਆਇਸ ਤੇ। ਮਤਲਬ ਵੀ ਆਹ ਚਾਰੇ ਗੇਅਰ ਇੱਕ ਲੀਵਰ ਤੇ ਹੋ ਜਾਂਦੇ ਜੀ।
ਜੀ ਜੀ ਜੀ।
ਮਤਲਬ ਇਹ ਜਿਹੜਾ ਫਸਟ ਹੈ, ਸਟਾਰਟਿੰਗ ਉਹੀ ਰਹੂਗਾ।
ਇਹ ਬਾਈ ਕਿਹੜਾ ਗੇਅਰ ਲਾਤਾ?
ਇਹ ਇਹ ਰੋੜਾ ਲਾਤਾ ਜੀ ਪੰਜਵਾਂ।
ਅੱਛਾ, ਪੰਜਵਾਂ ਗੇਅਰ ਇਹ ਲਾਤਾ ਅਲੱਗ, ਠੀਕ ਆ, ਵੀ ਅਲੱਗ ਕਰਤਾ।
ਹਾਂਜੀ, ਅਲੱਗ ਤੋਂ ਜੀ। ਹਾਂਜੀ ਹਾਂ, ਅਲੱਗ ਕਰਤਾ ਜੀ। ਜਦੋਂ ਲੋੜ ਆ ਉਦੋਂ ਲਾਓ, ਨਹੀਂ ਬਸ ਠੀਕ ਹੈ।
ਓਕੇ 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 ਜੀ ਜੀ। ਬਾਈ ਇੱਕ ਹੋਰ ਦੇਖਿਆ ਮੈਂ, ਜਿਵੇਂ ਤੁਸੀਂ ਆ ਪ੍ਰੈਸ਼ਰ ਹੌਰਨ ਇਹ ਕੰਪਨੀ ਕਨੀ ਤੋਂ ਲਾ ਕੇ ਦਿੰਦੇ ਹੋ?
ਹਾਂਜੀ, ਅਸੀਂ ਲਾ ਕੇ ਫਿੱਟ ਕਰਕੇ ਦਿੰਨੇ ਜੀ, ਸਾਰੇ ਫਿਟਿੰਗ ਕਰਕੇ ਦਿੰਨੇ ਜੀ।
ਅੱਛਾ, ਫਿਟਿੰਗ ਕਰਕੇ ਦਿੰਦੇ ਹੋ
ਮਤਲਬ pressure horn, new music deck, ਇਹ ਸਾਰੇ ਲਾ ਕੇ ਦਿੰਨੇ ਜੀ ਸਾਰਾ ਇਹ।
ਜੀ। ਅੱਛਾ, ਮਿਊਜ਼ਿਕ ਸਿਸਟਮ ਨਾਲ ਪ੍ਰੈਸ਼ਰ ਹੌਰਨ।
ਹਾਂ, ਮਿਊਜ਼ਿਕ ਸਿਸਟਮ ਵੀ ਨਾਲ ਲਾ ਕੇ ਦਿੰਨੇ ਜੀ ਅਸੀਂ ਸਾਰਾ।
ਲਓ ਜੀ ਬਾਈ, ਅੱਜ ਚਾਹੇ ਤਾਂ ਹੈਗੇ ਆ ਰੁਪਈਏ ਦੇ, ਚਾਹੇ ਹੈਗੇ ਆ ਲੱਖਾਂ ਦੇ, ਹਾਂ ਦਿਲ ਦੇਖੋ ਨਹੀਂ ਕਿਸੇ ਵੀ ਕੰਬਾਈਨ ਤੇ ਆਪਾਂ ਨੂੰ ਨਾ ਪ੍ਰੈਸ਼ਰ ਹੌਰਨ ਜਿਹੜੇ ਲੱਗੇ ਹੋਏ ਕੰਪਨੀ ਕਨੀ ਦੇ ਨਹੀਂ ਮਿਲਦੇ। ਇਹਦੇ ਤੁਹਾਨੂੰ ਪ੍ਰੈਸ਼ਰ ਹੌਰਨ ਵੀ ਨਾਲ ਲੱਗੇ ਹੋਏ ਮਿਲਣਗੇ, ਚਾਰਜਿੰਗ ਪੁਆਇੰਟ ਲੱਗਿਆ ਹੋਇਆ ਹਨਾ, ਫਿਊਜ਼ ਬਾਕਸ ਆ ਜਿਹੜਾ ਵਧੀਆ ਤਰੀਕੇ ਨਾਲ ਐਨ ਕਹਿ ਦਈਏ ਆਪਾਂ ਡੈਸ਼ਬੋਰਡ ਦੇ ਵਿੱਚ।
ਨਾਲ ਚਾਰਜਿੰਗ ਹੋਊਗਾ ਜੀ, ਮੋਬਾਈਲ ਚਾਰਜਿੰਗ ਨਾਲ ਹੋਊਗਾ।
ਬਾਕੀ ਤੋਂ ਬਾਅਦ ਆਹ ਤਾਂ ਤੁਹਾਨੂੰ ਪਤਾ ਹੀ ਹੈ ਨਾ, ਜਿਹੜੇ ਮੇਰੇ ਵੀਰਾਂ ਨੇ ਨਵੇਂ ਇੰਜਣ ਚਲਾ ਲਏ ਉਹ ਤਾਂ ਉਹਨਾਂ ਨੂੰ ਪਤਾ ਹੀ ਵੀ ਆਹ ਚੀਜ਼ਾਂ ਕੀ ਆ। ਆਹ ਬੀ ਐਸ ਫੋਰ ਇੰਜਣ ਦੀ ਸਕਰੀਨ ਹੋ ਗਈ। ਉਹ ਤੋਂ ਬਾਅਦ ਤੁਸੀਂ ਨਾ ਦੇਖੋ ਬੜਾ ਖੁੱਲਮ ਡੁੱਲਾ ਜਿਹਾ ਲੱਗਦਾ। ਆਹ ਲੀਵਰ ਕਾਹਦਾ ਲਾਤਾ ਜੀ?
ਹਾਂਜੀ,
ਫੋਰ ਬਾਈ ਫੋਰ ਦਾ
ਇਹ ਨਹੀਂ ਨਹੀਂ ਜੀ ਵੀਰ ਜੀ, ਮਤਲਬ ਜਿਹੜੇ ਡਰਮ ਕਈ ਵਾਰ ਚੋਕ ਹੋ ਜਾਂਦਾ ਤਾਂ ਜਿਹੜੀ ਟਰੇ ਹੈ, ਇਹ ਟਰੇ ਵਾਲੀ ਲੀਵਰ ਹੈ ਆਪਣਾ, ਡਰਮ ਚੋਕ ਨਹੀਂ ਹੋਊਗਾ। ਕਈ ਵਾਰ ਥੱਬਿਆਂ ਤੇ ਮਸ਼ੀਨ ਚੱਲਦੀ ਅੱਜ ਕੱਲ੍ਹ ਫੀਲਡ ਦੇ ਵਿੱਚ, ਤੇ ਜ਼ਿਆਦਾ ਥੱਬਾ ਵੱਜ ਗਿਆ ਤਾਂ ਚੋਕ ਹੋ ਜਾਣੀ ਆ।
ਜੀ।
ਇਹ ਲੀਵਰ ਤਾਂ ਚੱਕੋ, ਡਰਮ ਵਾਲੀ ਉੱਪਰਲਾ ਜਿਹੜਾ ਮਤਲਬ ਢੱਕਣ ਹੈ ਉਹ ਖੁੱਲ੍ਹ ਜਾਣਾ ਤੇ ਡਰਮ ਨੇ ਬਾਹਰ ਮਾਲ ਛੱਡ ਦੇਣਾ ਤੇ ਨਾਲ ਦੀਆਂ ਖਿੱਚ ਲੈਣਾ ਜੀ।
ਜੀ। ਅੱਛਾ, ਉਰੇ
ਹਾਂਜੀ, ਮਤਲਬ ਅਦਰ ਮਸ਼ੀਨਾਂ ਦੇ ਕਾਬਲੇ ਲੱਗੇ ਹੁੰਦੇ ਆ ਜੀ, ਆਪਣੇ ਕਾਬਲੇ ਲਾਏ ਵੇ ਜੀ ਆਪਣੇ।
ਆਪਣੇ ਖੋਲੀ ਨੂੰ।
ਹਾਂਜੀ ਹਾਂਜੀ ਹਾਂਜੀ, ਇਹ ਫੋਲਡਿੰਗ ਹੈ ਜੀ ਸਾਰੀ ਆਪਣੀ, ਇੱਥੋਂ ਹੀ ਲੌਕ ਹੋ ਜਾਣੀ ਜੀ।
ਅੱਛਾ, ਮਤਲਬ ਇਹ ਲੀਵਰ ਦੇ ਉੱਪਰ ਥੱਲੇ ਹੁੰਦੀ ਆ।
ਹਾਂਜੀ, ਲੀਵਰ ਤੋਂ ਉੱਪਰ ਥੱਲੇ ਹੋ ਗਈ ਜੀ, ਇੱਥੋਂ ਹੀ, ਇੱਥੋਂ ਬੈਠੇ ਹੀ।
ਇਹ ਤਾਂ ਬਾਈ ਯਾਰ ਬੜਾ ਦੀ ਬੜਾ ਘੈਂਟ
ਉਹ ਚੀਜ਼ ਆਪਾਂ ਕਈ ਵਾਰ ਚੋਕ ਦੇ ਸਾਈਡ ਢੱਕਣ ਖੋਲਦੇ ਹਾਂ ਆਪਾਂ, ਚਾਬੀਆਂ ਲਿਆਉਣੇ ਆ, ਇਹ ਕੁਛ ਕਰਨ ਦੀ ਲੋੜ ਨਹੀਂ ਗੀ, ਬਸ ਇੱਥੋਂ ਤਾਂ ਚੱਕੋ।
ਆ। ਹਾਂਜੀ ਹਾਂਜੀ। ਇਹ ਜਿਵੇਂ ਮੰਨ ਲਓ ਥੱਬਿਆਂ ਤੇ ਕਮੈਨ ਚੱਲਦੀ ਆ, ਜੇ ਮੰਨ ਲਓ ਆਪਣੀ ਲੇਬਰ ਨੇ ਥੱਬਾ ਯਾਰ ਸਿੱਟਤਾ, ਥੱਬਾ ਸਿੱਟਣ ਨਾਲ ਆਪਣੀ ਮਸ਼ੀਨ ਚੋਕ ਹੋ ਗਈ, ਮੰਨ ਲਓ ਥ੍ਰੈਸ਼ਰ ਰੁਕ ਗਿਆ, ਫਿਰ ਇਹ ਲੀਵਰ ਨੂੰ ਉੱਤੇ ਚੱਕ ਦੋ, ਫਿਰ ਇਹਦਾ ਮਤਲਬ ਥੱਲੇ ਸਾਊਂਡ ਟ੍ਰਿਪ ਨੂੰ ਇਹ ਥੱਲੇ ਕਰੂਗੀ।
ਹਾਂਜੀ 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 ਹਾਂਜੀ, ਚੋਕ ਹੋ ਗਈ। ਹਾਂਜੀ ਹਾਂਜੀ ਹਾਂਜੀ, ਲੀਵਰ ਨੂੰ ਤੇ ਚੱਕ। ਨਹੀਂ ਜੀ, ਉਹਦਾ ਮਾਲ ਸਾਰਾ ਹੈੱਡ ਤੋਂ ਹੀ ਆ ਕੇ ਵਿੱਚ ਕੱਟ ਬਾਰ ਚ ਡਿੱਗ ਪੈਣਾ ਮੂਹਰੇ ਜੀ।
ਅੱਛਾ, ਪੁੱਠਾ ਚੱਲਦਾ ਫੀਟਰ।
ਡਰਮ ਤੇ ਹੀ ਚੱਲ ਪਿਆ ਜੀ।
ਜੀ।
ਇਹਦੇ ਮਤਲਬ ਓਵਰਫਲੋ ਹੋ ਗਿਆ ਡਰਮ, ਤੇ ਤਾਂ ਚੱਕਰ ਦਾ ਮਾਲ ਨਿਕਲਣ ਵਾਸਤੇ ਜਗ੍ਹਾ ਬਣ ਜਾਣੀ ਹੈ, ਫਿੱਟਰ ਦੇ ਉੱਪਰਲੇ ਪਾਸੇ ਦੀ ਮਾਲ ਆ ਕੇ ਡਿੱਗ ਪੈਣਾ।
ਜੀ। ਅੱਛਾ, ਠੀਕ ਆ, ਠੀਕ ਆ, ਵੀ ਵਾਪਸੀ ਨਹੀਂ ਆਉਣਾ, ਪੁੱਠਾ ਨਹੀਂ ਚੱਲਣਾ, ਜਗ੍ਹਾ ਗੈਪ ਵੱਜਣਾ।
ਹਾਂਜੀ ਹਾਂਜੀ, ਜੱਗਾ ਵੱਜ ਜਾਣਾ, ਉੱਥੇ ਘੁੰਮ ਜਾਣਾ ਜੀ ਉਹਨੇ।
ਜੀ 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 ਗੈਪ ਵਧਣ, ਇਹ ਵੀ ਵਧੀਆ ਸਿਸਟਮ ਲਾਤਾ ਨਾ।
ਹਾਂਜੀ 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 ਹਾਂਜੀ
ਚੱਲੀਏ ਬਾਈ ਜੀ ਇੰਜਣ ਤੇ ਹੁਣ। ਬਾਕੀ ਤਾਂ ਕਨੈਕਟਰ ਸੀਟ ਆ ਗਈ ਹੈ ਨਾ, ਇਹ ਤੇ ਬਾਅਦ ਆਪਣਾ ਆ ਗਿਆ ਟੈਂਕ, ਸੀਸਾ ਆਪਰੇਟਰ ਨੂੰ ਵੀ ਨਾ ਦਿੱਕਤ ਨਾ ਆਵੇ, ਦਾਣੇ ਭਰੇ ਤੇ ਪਤਾ ਲੱਗਦਾ ਕਈ ਵਾਰ ਇਹ ਸੀਸਾ ਹੁੰਦਾ ਨਹੀਂ ਕਈ ਕਮੈਨਾਂ ਦੇ, ਇਹ ਤੇ ਵਧੀਆ ਸੀਸਾ ਲਾਇਆ ਹੈ।
ਹਾਂਜੀ।
ਬਾਈ ਜੀ ਮੈਨੂੰ ਟੈਂਕ ਦੇਖਣ ਨੂੰ ਇਹ ਵੱਡਾ ਲੱਗਦਾ ਕਿ ਵੀ ਹੈ ਹੀ ਵੱਡਾ ਇਹ?
ਨਹੀਂ, ਟੈਂਕ ਮਤਲਬ ਆਮ ਨਾਲੋਂ ਥੋੜਾ ਜਿਹਾ ਵੱਡਾ ਜੀ, ਆਮ ਨਾਲੋਂ ਵੱਡਾ ਥੋੜਾ ਟੈਂਕ ਆ ਜੀ।
ਜੀ। ਕਿੰਨੇ ਕੁਆਂਟਲ ਪੈ ਜਾਂਦਾ ਜੀ ਮਾਲ?
ਇਹ ਪੱਚੀ ਮਣ ਦਾ ਹੈਗਾ ਜੀ ਆਪਣਾ।
ਪੱਚੀ ਮਣ ਜੀ।
ਹਾਂਜੀ ਹਾਂਜੀ
ਬਾਕੀ ਬਾਈ ਟੈਂਕ ਹੈ ਹੀ ਬੜਾ ਰਾਜੂ, ਹਨਾ?
ਹਾਂਜੀ, ਵੱਡਾ ਜੀ।
ਨਹੀਂ ਆਪਾਂ ਦੇਖਦੇ ਆ ਉੱਥੇ ਕਿਤੇ ਉੱਥੇ ਢੋ ਜੀ ਚੱਕੀ ਵੀ ਹੁੰਦੀ, ਉੱਚਾ ਜਿਹਾ ਕਰਿਆ ਹੁੰਦਾ। ਦੇਖ ਲੈ ਤੇਰੇ ਸਾਹਮਣੇ ਕਿੱਡਾ ਟੈਂਕ ਆ, ਸਿੱਧਾ ਟੈਂਕ ਆ ਐਨ ਪੂਰਾ, ਜਿਵੇਂ ਆਪਾਂ ਬਾਹਰ ਨੂੰ ਮਸ਼ੀਨਾਂ ਲਿਜਾਣੀਆਂ ਨਾ, ਵਿੱਚ ਪੈ ਕੇ ਜਾਣਾ ਪੈਂਦਾ ਬਾਈ ਇਹਨਾਂ ਕੰਬਾਈਨਾਂ ਵਾਲਿਆਂ ਦਾ, ਉਹਦੇ ਵਿੱਚ ਬਹੁਤ ਬੈਨੀਫਿਟ ਆ ਇਹਦੇ।
ਸਿੱਧਾ ਸਿੱਧਾ ਜੀ, ਸਿੱਧਾ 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 ਜੀ, ਹਾਂ ਹਾਂਜੀ, ਆਰਾਮ ਨਾਲ, ਹਾਂ
ਇੱਕ ਹੋਰ ਦੇਖੋ ਉੱਪਰ ਤੇ ਵੀ ਇੱਕ ਲੈਵਲ ਆ ਹਨਾ, ਬੰਦਾ ਆਰਾਮ ਨਾਲ ਗੱਦੀ ਲਾ ਕੇ ਆਪਣਾ, ਦੋ ਬੰਦੇ ਆਰਾਮ ਨਾਲ ਪੈ ਸਕਦੇ ਆ, ਇੱਕ ਬੰਦੇ ਦੀ ਆਹ ਜਗ੍ਹਾ ਬਣ ਗਈ, ਇੱਕ ਦੀ ਆਹ ਬਣ ਗਈ।
ਹਾਂਜੀ, ਇੱਕ ਲੈਵਲ ਆ ਜੀ, ਆਰਾਮ ਨਾਲ, ਆਰਾਮ ਨਾਲ, ਹਾਂ, ਕੋਈ ਦਿੱਕਤ ਨਹੀਂ। ਹਾਂਜੀ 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 ਹਾਂਜੀ
ਅੱਛਾ ਬਾਈ ਜਿਹੜੀ ਚਾਦਰ ਆ, ਹੁਣ ਤੁਸੀਂ ਥੱਲੇ ਤਾਂ ਆਪਾਂ ਸਟੀਲ ਦੀ ਚਾਦਰ ਦੀ ਗੱਲ ਕਰ ਤੁਸੀਂ ਕਰੇ ਤੇ ਗੱਲ ਪਚਾਨਵੇਂ ਪਰਸੈਂਟ ਸਟੀਲ ਦੀ, ਹੁਣ ਆਪਾਂ ਪਚਾਨਵੇਂ ਦਾ ਕੁਛ ਹਿੱਸਾ ਇੱਥੇ ਵੀ ਹੈਗਾ ਜਾਂ ਥੱਲੇ?
ਹਾਂਜੀ ਹਾਂਜੀ ਹਾਂਜੀ, ਇੱਥੇ, ਹਾਂਜੀ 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 ਹਾਂਜੀ, ਇੱਥੇ ਵੀ ਹੈ।
ਜੀ
ਜਿਵੇਂ ਹੁਣ ਆਪਾਂ ਢੱਕਣ ਚੱਕਿਆ ਸੀਗਾ, ਢੱਕਣ ਦੇ ਬਰਮ ਦੇ ਥੱਲੇ ਵਾਲੀ ਜਿੰਨੀ ਚਾਦਰ ਹੈ ਉਹ ਥੱਲੇ ਵਾਲੀ ਚਾਦਰ ਦੱਸਾਂਗੇ ਤਾਂ ਉਹ ਸਾਰੀ ਸਟੀਲੀ ਹੈ, ਜਿੰਨਾ ਕਵਰ ਹੈ ਉੱਪਰ ਵਾ ਕਵਰ ਲਗਾ ਇਹ ਸਾਰੀ।
ਜੀ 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 ਜੀ। ਅੱਛਾ ਮੰਨ ਲਓ ਜਿੱਥੇ ਦਾਣੇ ਦੇ ਥੱਲੇ ਜਾਣੇ ਆ, ਰੁੜਨੇ ਆ, ਮੰਨ ਲਓ ਸਾਰਾ।
ਹਾਂਜੀ ਹਾਂ, ਰੋਣੇ ਸਾਰੀ ਸਾਰਾ ਸਟੀਲ ਹੈ ਜੀ, ਇਹ ਫੁੱਲ ਸਟੀਲ ਚ ਹੈ।
ਜੀ
ਉਦੋਂ ਬਾਅਦ ਆਪਾਂ ਗਾਹਾਂ ਆਈਏ ਤਾਂ ਜਿੰਨੀ ਆਪਣੀ ਇੰਜਨ ਦੇ ਥੱਲੇ ਵਾਲੀ ਚਾਦਰ ਹੈ ਜੀ, ਇੰਜਨ ਦਾ ਥੱਲੇ ਵਾਲੀ ਚਾਦਰ ਲਾਉਣੇ ਆਪਾਂ, ਬੋਡੀ ਲੈਵਲ ਫਰਸ਼ ਹੈ ਇਹ ਸਾਰਾ।
ਜੀ ਜੀ ਜੀ। ਇੰਜਣ ਥੱਲੇ ਪਟੇਸ਼ਨ ਆ ਜਿਹੜਾ।
ਹਾਂਜੀ, ਇਹ ਸਾਰਾ ਸਾਰਾ ਸਟੀਲ ਹੀ ਹੈ ਵੀਰ ਜੀ, ਸਾਰਾ ਸਟੀਲ ਹੀ ਹੈ।
ਜੀ ਜੀ।
ਤੇ ਉਦੋਂ ਬਾਅਦ ਆਪਾਂ ਜੇ ਪੂਛ ਦੇਖੀਏ, ਥੱਲੇ ਪਿਛਲੇ ਪਾਸੇ ਜਾਈਏ,
ਅੱਛਾ ਮੰਨ ਲਓ ਟੈਂਕ ਤੋਂ ਲੈ ਕੇ ਪੂੰਛ ਤੱਕ ਸਟੀਲੀ ਚਾਦਰ ਲਾਈ ਹੋਈ ਆ।
ਹਾਂਜੀ, ਸਟੀਲ ਸਾਰੀ ਸਾਰੀ ਸਟੀਲ ਹੀ ਹੈ ਬਾਈ ਜੀ, ਸਾਰੀ ਆਪਾਂ ਪੂਛ ਤੱਕ ਦੇਖਾਂਗੇ, ਟੋਟਲ ਚਾਦਰ ਸਟੀਲ ਹੀ ਹੈ।
ਜੀ ਜੀ ਜੀ
ਇਹ 'ਚ ਕਿਵੇਂ ਕੱਲ ਨੂੰ ਐ ਸੀ ਪਾਣੀ ਪੂਣੀ ਖੜ ਜਾਂਦਾ, ਗਲ ਜਾਂਦੀ ਹੈ, ਉਹ ਚੀਜ਼ਾਂ ਖਤਮ ਹੈ।
ਜੀ।
ਜੇ ਬਾਹਰ ਖੜਾ ਦਿਓ, ਚੀਜ਼ ਜਿਵੇਂ ਹੈਗੀ ਹੈ ਉਵੇਂ ਹੀ ਰਹਿਣੀ ਹੈ।
ਜਿਵੇਂ ਹਨਾ ਡੱਬੀਆਂ ਪਈਆਂ ਹੁੰਦੀਆਂ, ਆਪਣਾ ਡਿਜ਼ਾਈਨ ਹੁੰਦਾ, ਇਹ ਡਿਜ਼ਾਈਨਾਂ ਦੇ ਵਿੱਚ ਪਾਣੀ ਅਕਸਰ ਦਾ ਟੋਬੇ ਵਾਂਗੂ ਹਨਾ, ਜਿਵੇਂ ਕਹਦੇ ਟੋਬੇ ਵਾਂਗੂ ਖੜ ਜਾਂਦਾ, ਮਾਰਚ ਮੂਰਚ ਹੁੰਦੀ ਆ, ਤਾਂ ਇਹ ਚਾਦਰ ਫਿਰ ਗਲਦੀ ਨਹੀਂ ਹੈਗੀ ਸਟੀਲੀ ਦਾ ਇਹੀ ਤੇ ਤਾਂ ਹੀ ਬਈ ਸਟੀਲ ਹੈ ਨਾ ਜਿਹੜਾ, ਜਿਹੜੀ ਕੰਪਨੀ ਸਟੀਲ ਨੂੰ ਪਹਿਲ ਦਿੰਦੀ ਆ, ਉਸ ਮਸ਼ੀਨ ਕਦੇ ਵੀ ਤੁਹਾਨੂੰ ਜਾਂ ਗਲੀ ਜਾਂ ਹਨਾ ਦਸ ਦਸ ਪੰਦਰਾਂ ਪੰਦਰਾਂ ਸਾਲ ਬਾਅਦ ਵੀ ਤੁਹਾਨੂੰ ਮਸ਼ੀਨ ਉਹੋ ਜਿਹੀ ਦੀ ਉਹੋ ਜਿਹੀ ਮਿਲੂਗੀ।
ਹਾਂਜੀ ਹਾਂਜੀ, ਰਹਿ ਜਾਂਦਾ ਜੀ। ਹਾਂਜੀ ਹਾਂਜੀ ਹਾਂਜੀ, ਗਲਦੀ ਨਹੀਂ ਜੀ ਹੈਗੀ ਗੱਲ। ਹਾਂਜੀ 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 ਹਾਂਜੀ, ਉਹੋ ਜਿਹੀ ਮਿਲੂਗੀ ਜੀ।
ਬਾਕੀ ਹੁਣ ਬੀ ਐਸ ਫੋਰ ਇੰਜਨ ਬਾਈ, ਇਹ ਕਵਰ ਕੁਵਰ ਜੇ ਬੜੇ ਸੇਵ ਕਰਿਆ ਹੈ ਇੰਜਨ।
ਇਹ ਜ਼ਰੂਰੀ ਹੈ ਵੀਰ ਜੀ, ਕਿਉਂਕਿ ਫਿਰ ਇਹਦੇ ਵਿੱਚ ਸੈਂਸਰ ਸਿਸਟਮ ਹੁੰਦਾ। ਅੱਜ ਕੱਲ ਆਪਣੇ ਖੇਤਾਂ ਦੇ ਵਿੱਚ ਚੱਲਦੀ ਹੈ ਮਸ਼ੀਨ, ਕੋਈ ਡਾਹਣੀ ਵੱਜੀ, ਕੁਛ ਵੱਜਿਆ, ਮਾੜਾ ਸੈਂਸਰ ਹਿੱਲ ਗਿਆ ਤੇ ਇੰਜਨ ਨੇ ਨਾਲ ਦੀ ਨਾਲ ਬਲੌਕ ਹੋ ਜਾਣਾ।
ਜੀ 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 ਜੀ।
ਉਹਨੂੰ ਦੇਖਦੇ ਹੋਏ ਵੀ ਸਾਨੂੰ ਆਪਣੇ ਕਵਰ ਲਾਉਣੇ ਪੈਣੇ ਜੀ।
ਇਹ ਬਾਈ ਜੀ ਇੰਜਣ ਐਤਕੀ ਤੁਸੀਂ ਤਾਂ ਚਲਾਏ ਹੋਣਾ, ਆਪਣੀ ਕੰਪਨੀ ਨੇ ਦਿੱਤੇ ਹੋਣੇ ਇੰਜਣ, ਕਿਵੇਂ ਰਿਹਾ ਇੰਜਣ ਦਾ?
ਹਾਂਜੀ, ਬਹੁਤ ਵਧੀਆ ਰਿਸਪੌਂਸ ਸੀ ਆਪਣੇ ਕੋਲ ਤਾਂ, ਬਹੁਤ ਵਧੀਆ ਸੋਹਣਾ ਸੀਗਾ ਜੀ, ਕੋਈ ਦਿੱਕਤ ਨਹੀਂ ਹੈ, ਪੂਰਾ ਵਧੀਆ ਚੱਲਿਆ।
ਜੀ ਵਧੀਆ ਹੈ ਨਾ, ਰਿਜ਼ਲਟ ਵਧੀਆ ਆਇਆ।
ਹਾਂਜੀ ਹਾਂਜੀ, ਪੂਰਾ ਵਧੀਆ, ਪੂਰਾ ਵਧੀਆ ਰਿਜ਼ਲਟ ਹੈ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਜੀ ਜੀ ਜੀ। ਬਾਕੀ ਹੋਰ ਆਪਾਂ ਦੇਖੀਏ ਨਾ ਪੌੜੀ ਦਾ ਡਿਜ਼ਾਈਨ, ਨਹੀਂ ਆਪਾਂ ਆਮ ਦੇਖਦੇ ਇੱਕ ਪੈਪ ਲੱਗਿਆ ਹੁੰਦਾ, ਉਹ ਵੀ ਕਿੱਦਾਂ ਵੀ ਇੱਕ ਨਾਰਮਲ ਜਿਹਾ।
ਹਾਂਜੀ ਹਾਂਜੀ ਹਾਂਜੀ
ਇਹ ਤੁਸੀਂ ਹਿਸਾਬ ਲਾਓ ਵੀ ਪੌੜੀ ਦਾ ਬਈ ਡਿਜ਼ਾਈਨ ਆ ਜਿਹੜਾ ਨਾ ਪੂਰਾ ਲੋਹੇ ਪੱਖੋਂ ਨਹੀਂ ਕੰਪਨੀ ਦਬੀ ਕਿਸੇ ਪਾਸੇ ਤੇ। ਇਹ ਨਹੀਂ ਹੈਗਾ ਵੀ ਹੈ ਨਾ ਵੀ ਪੰਜ ਚਾਰ ਕਿਲੋ ਜੇ ਦਸ ਕਿਲੋ ਵੀਹ ਕਿਲੋ ਐਕਸਟਰਾ ਲੱਗਦਾ ਤਾਂ ਲਾਓ, ਪਰ ਉਹ ਚੀਜ਼ ਨਹੀਂ ਹੋਣੀ ਚਾਹੀਦੀ ਵੀ ਕੱਲ੍ਹ ਨੂੰ ਪੰਜ ਸੱਤ ਸਾਲਾਂ ਦੇ ਵਿੱਚ ਮਸ਼ੀਨ ਹੈ ਨਾ ਆਪਾਂ ਨੂੰ ਕੋਈ ਕਹਿ ਦੇ ਯਾਰ ਇਹ ਵਿਕਣੀ ਨਹੀਂ ਜਾਂ ਇਹ ਗਲ ਗਈ। ਉਹ ਬਾਈ ਨੇ ਦੱਸਿਆ ਪਚਾਨਵੇਂ ਪਰਸੈਂਟ ਸਟੀਲ। ਬਾਕੀ ਇੱਕ ਹੋਰ ਦੇਖੋ, ਇਹ ਕਿਸੇ ਭਾਰਤ ਦੀ ਪਹਿਲੀ ਕੰਬਾਈਨ ਹੋ ਗਈ। ਰਾਜੂ ਕਰੀ ਨੋਟ ਗੱਲ ਇਹ ਵੀ ਜਦੋਂ ਆਪਾਂ ਡੀਜ਼ਲ ਪਾਉਂਦੇ ਆ ਟੈਂਕੀ ਦੇ ਵਿੱਚ, ਉਹ ਤੁਹਾਨੂੰ ਪਤਾ ਹੈ ਮਾੜਾ ਮੋਟਾ ਡੀਜ਼ਲ ਆ ਜਿਹੜਾ ਹਨਾ ਡੁੱਲਣਾ ਹੀ ਡੁੱਲਣਾ। ਇਹ ਡੁੱਲਣ ਦੇ ਬਾਅਦ ਥੱਲੇ ਲਾ ਕੇ ਇੱਕ ਨਾ ਕੌਲੀ ਟਾਈਪ ਕਹਿ ਦਈਏ ਆਪਾਂ ਜਾਂ ਕੜਾ ਕਹਿ ਦਈਏ ਲੋਹੇ ਚਾਦਰ ਦਾ, ਇਹਦੇ ਵਿੱਚ ਡੀਜ਼ਲ ਜਿਹੜਾ ਜਾਊਗਾ, ਨਾਲ ਦੀ ਨਾਲ ਆਹ ਲਾਈ ਹੋਈ ਹੈ ਪਾਈਪ, ਇਹ ਸਾਰਾ ਜਿਹੜਾ ਤੁਹਾਡਾ ਹਨਾ ਵੇਸਟ ਜਾਊਗਾ ਡੀਜ਼ਲ, ਇਹ ਟੈਂਕੀ ਦੇ ਉੱਤੇ ਜਾਂ ਕੰਬਾਈਨ ਦੇ ਉੱਤੇ ਨਹੀਂ, ਇਹ ਤੁਹਾਡਾ ਸਾਈਡ ਤੇ ਨੂੰ ਜਾ ਕੇ ਉਹ ਗਈ ਪਾਈਪ ਥੱਲੇ। ਇਹ ਟੈਂਕੀ ਦੇ ਵਿੱਚੇ ਪਊਗਾ ਕਿ ਥੱਲੇ ਬਾਹਰ ਜਾਊਗਾ?
ਨਹੀਂ ਵੀਰ ਜੀ, ਇਹ ਥੱਲੇ ਬਾਹਰ ਹੀ ਜਾਊਗਾ। ਮਤਲਬ ਇਹਦੇ ਆਪਸ਼ਨ ਕੀ ਸੀ ਨਾ, ਸਾਨੂੰ ਦੇਖ ਕੇ ਦੇਖਣਾ ਪਿਆ।
ਜੀ
ਜਦੋਂ ਆਪਾਂ ਡੀਜ਼ਲ ਪਾਉਣੇ ਅਕਸਰ ਉਹ ਹਮੇਸ਼ਾ ਡਿੱਗ ਕੇ ਜਾਂਦਾ ਥੱਲੇ ਜੀ, ਉਹ ਡਿੱਗ ਕੇ ਨਾ ਤਾਂ ਇਹਦਾ ਪੇਂਟ ਖਰਾਬ ਕਰਦਾ ਤੇ ਨਾਲੇ ਉੱਤੇ ਉੱਪਰ ਬਹੁਤ ਜ਼ਿਆਦਾ ਡਸਟ ਜੰਮ ਜਾਂਦੀ ਹੈ।
ਜੀ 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 ਹਾਂਜੀ
ਹੁਣ ਉਹਨੂੰ ਦੇਖਦੇ ਹੋਏ ਸਿਸਟਮ ਆਪਣਾ ਲਾਇਆ ਹੋਇਆ ਹੈ ਵੀ ਜੇ ਡੁੱਲ ਵੀ ਜਾਊਗਾ ਤਾਂ ਮਤਲਬ ਕੰਬਾਈਨ ਨੂੰ ਖਰਾਬ ਨਹੀਂ ਕਰੂਗਾ, ਥੱਲੇ ਜਾਊਗਾ ਕੋਈ ਚੱਕਰ ਨਹੀਂ।
ਜੀ ਜੀ ਜੀ। ਦੇਖੋ ਬਾਈ ਕਿੰਨੀ ਬੜੀ ਸੋਚ ਆ ਹਨਾ। ਨਹੀਂ ਇਹ ਡੀਜ਼ਲ ਤੇ ਅੱਜ ਤੱਕ ਹਰ ਇੱਕ ਚੀਜ਼ ਕੋਈ ਵੀ ਕੰਪਨੀ ਆ ਉਹ ਇਹ ਚੀਜ਼ ਸੋਚਦੀ ਆ ਨਾ ਵੀ ਅਸੀਂ ਦਾਣਿਆਂ ਦਾ ਟੈਂਕ ਬੜਾ ਕਰ ਲਈਏ ਜਾਂ ਸੀਪਾਂ ਬੜੀਆਂ ਕਰ ਲਈਏ, ਸਟਾਹ ਬੱਕਰ ਵੱਧ ਪਾ ਦਈਏ ਇੱਕ। ਪਰ ਆਹ ਜ਼ਿਮੀਂਦਾਰ ਦੇ ਪੱਖਾਂ ਵਾਲੀ ਗੱਲ ਬਹੁਤ ਘੱਟ ਕੰਪਨੀਆਂ ਕਰਦੀਆਂ। ਉਹਦੇ ਬਾਅਦ ਆ ਗਿਆ ਜੀ ਆਪਣਾ ਇੰਜਨ ਬੀ ਐਸ ਫੋਰ, ਆ ਗਈ ਯੂਰੀਆ ਟੈਂਕੀ ਹੈ ਨਾ ਭਾਜੀ ਜੀ।
ਹਾਂਜੀ ਹਾਂਜੀ ਹਾਂਜੀ, ਜ਼ੀਰੋ ਟੈਂਕ ਜੀ।
ਇਹ ਆਪਣਾ ਫਿਲਟਰ ਆ ਗਿਆ। ਬਾਕੀ ਇਧਰ ਆਟੋ ਕਲੀਨਰ ਬਾਈ ਇਹ ਨਵੇਂ ਸਟਾਈਲ ਦਾ ਹੀ ਲੱਗਿਆ ਯਾਰ ਤੁਹਾਡਾ, ਇਹ ਕਿੱਦਾਂ ਜੀ?
ਹਾਂ, ਆਟੋ ਕਲੀਨਰ ਨਵੇਂ ਸਟਾਈਲ ਦਾ।
ਇਹ ਤਾਂ ਬਈ ਮੈਂ ਆਪਾਂ ਦੇਖਦੇ ਨਾ ਨਹੀਂ ਜਾਲੀਆਂ ਬਾਹਰ ਵੱਢ ਕੇ ਲਾਈਆਂ ਹੁੰਦੀਆਂ ਜਿਹੜੀ ਸ਼ੀਲਡ ਦੇ ਵਿੱਚ।
ਨਾ ਨਾ, ਆਪਣੇ ਇਹ ਅੰਦਰ ਹੀ ਰੱਖਿਆ ਹੋਇਆ, ਬਾਹਰ ਕੁਛ ਨਹੀਂ ਵੱਢਿਆ ਹੋਇਆ ਜੀ।
ਆਹ ਦੇਖੋ ਪੁਲੀ ਪਾਈ ਹੋਈ ਆ, ਬੈਲਟ ਪਾਈ ਹੋਈ ਆ। ਫੇ ਬਾਈ ਜੀ ਇਹਦੀ ਦਿੱਕਤ ਤਾਂ ਨਹੀਂ ਆਉਂਦੀ ਗਰਮ ਗਰਮ ਹੋਣ ਦੀ?
ਹਾਂਜੀ ਹਾਂਜੀ। ਨਾ ਨਾ ਵੀਰ ਜੀ, ਕੋਈ ਦਿੱਕਤ ਨਹੀਂ। ਆਪਣਾ ਫੀਲਡ ਦੇ ਵਿੱਚ ਆਲਰੇਡੀ ਘੱਟ ਤੋਂ ਘੱਟ ਚਾਰ ਪੰਜ ਸਾਲ ਤੋਂ ਚਲਾ ਰਹੇ ਹਾਂ।
ਜੀ
ਜਦੋਂ ਇੰਜਨ ਸਟਾਰਟ ਹੋ ਗਿਆ ਨੇ, ਆਟੋਮੈਟਿਕ ਘੁੰਮਣ ਲੱਗ ਜਾਣਾ ਤੇ ਨਾਲ ਦੀ ਨਾਲ ਗਰਦਾ ਜਿੰਨਾ ਵੀ ਸਾਡਾ ਸਿਸਟਮ ਲਾਇਆ ਹੋਇਆ, ਜਿਹੜਾ ਗਰਦਾ ਜੰਮੂਗਾ ਤੇ ਉਹ ਇੱਧਰੇ ਫਰਾਣੇ ਆ ਸਾਡਾ ਸਿਸਟਮ ਲਾਇਆ ਹੋਇਆ ਨੇ, ਗਰਦਾ ਆਟੋਮੈਟਿਕ ਖਿੱਚ ਲੈਣਾ।
ਜੀ ਜੀ
ਇਹਦੇ ਵਿੱਚ ਸਾਡਾ ਸਿਸਟਮ ਰੱਖਿਆ, ਸ਼ਾਇਦ ਦਿਖਦਾ ਹੋਵੇ ਤੁਹਾਨੂੰ, ਉਹਦੇ ਨਾਲ ਗਰਦਾ ਜਿੰਨਾ ਸਾਰਾ ਖਿੱਚ ਕੇ ਇਹਨੇ ਇੱਧਰ ਅੱਗੇ ਬਾਹਰ ਮਾਰਨਾ ਗਰਦਾ।
ਹਾਂਜੀ ਹਾਂਜੀ। ਅੱਛਾ, ਵਿੱਚ ਵੀ ਇਹਦੇ ਫਰ ਲਾਏ ਹੋਏ ਆ, ਅੰਦਰ ਵੀ ਇਹਦੇ ਫ- ਫਰ ਸਿਸਟਮ ਚੱਲਦਾ ਕਰਿਆ ਹੋਇਆ ਹੈ।
ਝਾੜ ਹਾਂਜੀ, ਵਿੱਚ ਵੀ ਫਰ ਰਹੇ, ਹਾਂਜੀ, ਫਰ ਸਿਸਟਮ, ਹਾਂਜੀ ਹਾਂਜੀ। ਬਾਕੀ ਉਹ ਤੇ ਗਰਦਾ ਲਾ ਕੇ ਨਾਲ ਦੀ ਨਾਲ ਗਰਦਾ ਖਿੱਚ ਕੇ ਨੇ ਬਾਹਰ ਮਾਰਨਾ ਇੰਜਨ ਤੋਂ।
ਜੀ ਜੀ ਜੀ।
ਫਿਰ ਐ ਨਹੀਂ ਆਪਾਂ ਨੂੰ ਝਾੜਨਾ ਪਊਗਾ, ਝਾੜਨ ਦੀ ਲੋੜ ਨਹੀਂ ਵੀ ਕੱਲ ਨੂੰ ਆਪਣਾ ਹੈਲਪਰ ਆਊਗਾ
ਇਹ ਵੀ ਇਹ ਵੀ ਬਾਈ ਹੈ ਨਾ ਜ਼ਿਮੀਂਦਾਰਾਂ ਨੂੰ ਮੰਨ ਲਓ ਆਪਾਂ ਕਹਿ ਦਿੰਦੇ ਆ ਵੀ ਫਾਇਦਾ ਹੀ ਆ ਹਨਾ, ਕੋਈ ਵੀ ਚੀਜ਼ ਅੱਜ ਕੰਪਨੀ ਕਰਦੀ ਆ ਤਾਂ ਕਹਿ ਦਈਏ ਆਪਾਂ ਵੀ ਜ਼ਿਮੀਂਦਾਰਾਂ ਦੇ ਹੱਕ ਦੇ ਵਿੱਚ ਆ ਜਿਹੜੀ ਇਹ ਆਟੋ ਕਲੀਨਰ। ਦੇਖੋ ਤੁਸੀਂ ਹਨਾ, ਇੱਕ ਤਾਂ ਆਪਾਂ ਆਮ ਜਾਲੀ ਲੱਗੀ ਹੋਈ ਹੁੰਦੀ ਹੈ, ਇਹਦੇ ਅੰਦਰ ਬਾਈ ਪੱਖੇ ਪੱਤੀ ਦੇ ਫਰ ਬਣਾ ਕੇ ਉਹ ਸਿਸਟਮ ਬਣਾਇਆ ਵੀ ਜਿਹੜਾ ਗਰਦਾ ਉਰੇ ਜੰਮਦਾ ਉਹ ਜਾਲੀ ਵਾਲੇ ਪੱਖੇ ਖਿੱਚ ਕੇ ਗਾਹਾਂ ਰੇਡੀਏਟਰ ਦਾ ਪੱਖਾ ਜਿਹੜਾ ਉਹ ਮਾਰਦਾ ਬਾਹਰ ਕੱਢ ਕੇ। ਨਾਲ ਦੀ ਇੱਕ ਹੋਰ ਦੇਖੋ ਬੈਲਟ ਪਾਈ ਹੋਈ ਹੈ ਨਾ, ਪੁਲੀ ਲਾ ਕੇ ਬੈਲਟ ਪਾਈ ਹੋਈ ਹੈ, ਵੀ ਇਹ ਨਹੀਂ ਹੈਗਾ ਵੀ ਆਪਣਾ ਗਰਦਾ ਭਰੇ ਤੇ ਜਾਂ ਰੁਕ ਜਾਊਗਾ ਜਾਂ ਜਾਮ ਹੋ ਜਾਊਗਾ।
ਬਾਹਰ ਮਾਰਦਾ ਜੀ। ਹਾਂਜੀ। ਨਾ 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 ਨਾ, ਉਹ ਉਹ ਚੀਜ਼ਾਂ ਨਹੀਂ ਹੈਗੀਆਂ ਜੀ, ਉਹ ਖਤਮ ਕਰਿਆ ਹੋਇਆ।
ਜੀ ਜੀ ਜੀ, ਸਹੀ ਗੱਲ ਆ, ਬਹੁਤ ਵਧੀਆ ਹਨਾ ਜਿਹੜਾ ਪੇਂਟ ਕੁਆਲਿਟੀ ਬਾਈ ਜੀ ਨੇ ਆਪਾਂ ਸਟੀਲ ਦੀ ਚਾਦਰ ਜਾਂ ਆਪਾਂ ਨੂੰ ਡੀਜ਼ਲ ਢੱਕਣ ਜਾਂ ਪੌੜੀ ਦਾ ਡਿਜ਼ਾਈਨ, ਇੱਕ ਆਹ ਚੀਜ਼, ਤਿੰਨ ਚਾਰ ਚੀਜ਼ਾਂ ਜਿਹੜੀਆਂ ਹਨਾ ਐਕਸਟਰਾ ਦੇਖਣ ਨੂੰ ਉੱਤੇ ਮਿਲੀਆਂ।
ਹਾਂਜੀ
ਚੱਲੀਏ ਬਾਈ ਜੀ ਥੱਲੇ ਜੀ ਹੁਣ ਆ ਜਾਓ ਜੀ, ਹੁਣ ਤੁਹਾਨੂੰ ਦਿੰਦੇ ਸੀਪਾਂ ਦੀ ਜਾਣਕਾਰੀ।
ਹਾਂਜੀ ਹਾਂਜੀ ਹਾਂਜੀ
ਅੱਗੇ ਉਹ ਉੱਪਰ ਤੋਂ ਬਾਅਦ ਨਾ ਹੁਣ ਥੋੜੀ ਜਾਣਕਾਰੀ ਜਿਹੜੀ ਆਪਾਂ ਅਸੈਂਬਲੀ ਦੀ ਲਈਏ।
ਹਾਂਜੀ।
ਬਾਈ ਜੀ ਅਸੈਂਬਲੀ ਹੈ ਜਿਹੜੀ ਇਹ ਕਿੰਨੇ ਦੰਦਿਆਂ ਦੰਦੇ ਮੰਨ ਲਓ ਗਰਾਰੀ ਸਿਸਟਮ?
ਆਪਣੀ ਅਠਾਈ ਦੀ ਹੁੰਦੀ ਹੈ ਕੇਮ ਵਾਲੀ ਜੀ, ਤੇ ਤੇਰਾਂ ਵਾਲੀ ਆਪਣੀ ਮਤਲਬ ਮੇਨ ਚ ਆ ਗਈ ਜੀ, ਤੇ ਬਵੰਜਾ ਤਾਂ ਆ ਗਈ ਜੀ।
ਜੀ ਜੀ। ਬਵੰਜਾ ਅਠਾਈ ਤੇਰਾਂ ਜੀ।
ਅਠਾਈ, ਹਾਂਜੀ, ਤੇਰਾਂ ਤੇਰਾਂ। ਹਾਂਜੀ
ਬਾਕੀ ਤਾਂ ਗੈਰ ਡਰਮ ਦਾ ਨਾ ਪੁਲੀਆਂ ਆਪਾਂ ਕਹਿੰਦੀ ਸੇਮ ਆ, ਬਲੋਰ ਇਹਦਾ ਚਲੋ ਹਰੇਕ ਕੰਬਾਈਨ ਦੇ ਵਿੱਚ ਤੁਹਾਨੂੰ ਮਿਲੂਗਾ। ਬਾਕੀ ਇੱਕ ਹੋਰ ਚੀਜ਼ ਦੇਖੀਏ, ਜਿਵੇਂ ਆਪਾਂ ਫਸਲ ਤਾਂ ਝੋਨੇ ਦੀ ਜਾਂ ਕੋਈ ਹੋਰ, ਅੱਜ ਕੱਲ ਪਰਾਲ ਥੋੜਾ ਜ਼ਿਆਦਾ ਹੋਣ ਕਰਕੇ ਜਦੋਂ ਕਿਤੇ ਮਸ਼ੀਨ ਆਪਾਂ ਬੈਕ ਕਰਦੇ ਆ ਨਾ, ਢੇਰੀ ਦੇ ਉੱਤੇ ਚੜ੍ਹਦੀ ਆ, ਤਾਂ ਆਪਣਾ ਬਲੋਰ ਆ ਜਿਹੜਾ ਬਾਈ ਆਮ ਦੇਖੇ ਤੁਸੀਂ ਵੀ ਨਾ, ਦੱਸਿਓ ਕਮੈਂਟ ਕਰਕੇ ਬਾਈ, ਜਿਹੜੇ ਜਿਹੜੇ ਬਾਈਆਂ ਗਲੇ ਹੁੰਦੀ ਆ ਗੱਲ, ਉਹਦੇ ਦੇਖਦੇ ਹੋਏ ਨਾ ਜਿਹੜੀ ਸਟੈਂਡਰਡ ਦੀ ਕੰਬਾਈਨ ਆ, ਇਹਦੇ ਵਿੱਚ ਤੁਹਾਨੂੰ ਨਾ ਪੱਤੀ ਲੱਗੀ ਹੋਈ ਆ ਵੀ ਤੁਹਾਡਾ ਫੂਸ ਜਾਂ ਵਗੈਰਾ ਨਾ ਵਿੱਚ ਨਹੀਂ ਜਾਊਗਾ
ਹਾਂਜੀ, ਹਵਾ ਵੱਧ ਘੱਟ ਕਰਨ ਵਾਲੇ ਐਡਜਸਟਮੈਂਟ ਹੈ, ਜਿਵੇਂ ਮਰਜ਼ੀ ਹਵਾ ਵੱਧ ਘੱਟ।
ਜੀ। ਉਹ ਪਰਾਂ ਤੇ ਦਿਖਾ ਦਿੰਨੇ ਜੀ ਵੀ ਲੱਗੀ ਹੋਈ ਐਡਜਸਟਮੈਂਟ।
ਹਾਂਜੀ ਹਾਂ ਹਾਂ
ਬਾਕੀ ਇੱਧਰ ਬੀ ਐਸ ਫੋਰ ਵਾਲਾ ਸਿਸਟਮ ਆ ਜਿਹੜਾ ਹਨਾ। ਬਾਈ ਜੀ, ਇੱਕ ਗੱਲ ਹੋਰ ਆਪਾਂ ਅੱਜ ਇੱਥੋਂ ਆਪਣੀ ਵੀਡੀਓ 'ਚ ਸ਼ੋਰ ਕਰਨੀ ਆ ਵੀ ਜਿਹੜੀ ਹਵਾ ਵਾਲੀ ਟੈਂਕੀ ਨਾਲ ਯੂਰੀਏ ਦਾ ਅਟੈਚਮੈਂਟ ਆ, ਕਈ ਸਾਡੇ ਵੀਰ ਹਾਰਨ ਪ੍ਰੈਸ਼ਰ ਹਾਰਨ ਲਾਉਂਦੇ ਨਹੀਂ।
ਹਾਂਜੀ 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 ਹਾਂਜੀ।
ਅੱਛਾ ਬਾਈ, ਇਹਦੇ ਨਾਲ ਚੱਕਰ ਨਹੀਂ ਕੋਈ ਸਿਸਟਮ ਨਹੀਂ?
ਨਾ ਨਾ ਨਾ, ਕੋਈ ਚੱਕਰ ਨਹੀਂ। ਕੰਪਰੈਸਰ ਬਹੁਤ ਵਧੀਆ ਕੰਪਰੈਸਰ ਹੁੰਦਾ ਜਿਹੜਾ ਲੱਗਿਆ ਹੁੰਦਾ, ਉਹ ਹਵਾ ਕੱਟ ਹੀ ਨਹੀਂ ਖਾਂਦਾ।
ਜੀ ਜੀ ਜੀ
ਜਦੋਂ ਕੱਟੇ ਦੇ ਨਾਲ ਦੇ ਕੱਟੀ ਜਾਂਦੀ ਹੈ।
ਜੀ
ਜੇ ਤਾਂ ਆਪਾਂ ਕੰਪਰੈਸਰ ਖੜੇ ਨਾ, ਫਿਰ ਤਾਂ ਆਪਾਂ ਕਹਦੇ ਹਵਾ ਘਟ ਗਈ।
ਜੀ।
ਕੰਪਰੈਸਰ ਰੈਗੂਲਰ ਚੱਲੀ ਜਾਂਦਾ ਰਹਿੰਦਾ ਜੀ।
ਅੱਛਾ ਬਾਈ, ਜਿਹੜੀ ਬਰਮ ਬਾਡੀ ਬਲੋਰ ਇਹ ਵੀ ਸਟੀਲ ਦੀ ਆ?
ਹਾਂਜੀ ਹਾਂ, ਇਹ ਸਟੀਲ ਦੀ ਹੈ ਜੀ ਪੂਰੀ, ਮਤਲਬ ਇਹ ਮਾੜੇ ਮੋਟੇ ਪੀਸ ਨਹੀਂ ਪਿਆ ਇਹਦੇ ਵਿੱਚ।
ਜੀ।
ਟੋਟਲੀ ਜਿੰਨਾ ਘੇਰਾ ਚਾਦਰ ਆ, ਸਾਈਡਾਂ ਵਾਲੀ ਚਾਦਰਾਂ ਨੇ ਜਾਂ ਘੇਰੇ ਵਾਲੀ ਚਾਦਰ ਹੈ, ਜਾਂ ਬਰਮ ਬਾਡੀ ਦੀ ਆਪਾਂ ਗੱਲ ਕਰੀਏ, ਸਾਈਡ ਪੱਲਿਆਂ ਦੀ ਤਾਂ ਮੰਦਲੀ ਘੇਰੇ ਵਾਲੀ ਚਾਦਰ ਹੋ ਗਈ ਇਹ।
ਜਦੋਂ ਮੰਨ ਲਓ ਜਿੱਥੇ ਦਾਣਾ ਮੰਨ ਲਓ ਮਾਲ ਲੰਘਣਾ, ਉੱਥੇ ਸਾਰੀ ਸਟੀਲੀ ਲਾਈ ਹੋਈ ਆ।
ਹਾਂ ਹਾਂਜੀ, ਸਾਰੀ ਸਟੀਲ ਹੀ ਲੱਗੀ ਹੋਈ ਹੈ ਜੀ ਟੋਟਲੀ।
ਵਾਕਈ ਬਈ। ਅੱਛਾ ਵੀ ਇੱਥੇ ਤਾਂ ਹੀ ਪਚਾਨਵੇਂ ਪਚਾਨਵੇਂ ਪਰਸੈਂਟ ਦੀ ਗੱਲ ਆ ਹੈ।
ਹਾਂਜੀ ਹਾਂਜੀ ਹਾਂਜੀ, ਫਿਰ ਤੈਨੂੰ ਤਾਂ ਮੈਂ ਨਹੀਂ ਕਿਹਾ ਸੀ।
ਠੀਕ। ਜਿਹੜੀ ਐਲੀਵੇਟਰ ਆ ਗਏ ਫਿਰ ਇਹਨਾਂ ਦੇ ਵਿੱਚ
ਹਾਂਜੀ, ਇਹਨਾਂ ਦੇ ਵਿੱਚ ਵੀ ਸਟੀਲ ਹੈ ਜੀ ਆਪਣੀ ਟੋਟਲ ਦੋਨਾਂ ਦੇ ਵਿੱਚ ਫੁੱਲ ਵਰੀਆਂ ਜਿਹੜੀਆਂ ਹੈਗੀਆਂ ਨੇ ਉਹ ਸਟੀਲ ਦੀਆਂ ਨੇ, ਪੂਰੀ ਸਟੀਲ ਹੀ ਹੈ ਜੀ ਸਾਰੀ।
ਜੀ, ਇਹ ਪੂਰੀ ਸਟੀਲੀ ਆ ਜੀ। ਜੀ
ਤੇ ਬਾਕੀ ਜਿਹੜਾ ਆਪਾਂ ਥੱਲੇ ਵਾਲਾ ਬੈੱਡ ਦੇਖਾਂਗੇ, ਬੈੱਡ ਵਾਲੀ ਚਾਦਰ ਵੀ ਆਪਣੀ ਸਾਰੀ ਸਟੀਲ ਹੀ ਹੈ ਜੀ।
ਜੀ। ਉਹ ਅੰਦਰ ਤੇ ਦੇਖ ਲੈਂਦੇ ਆ ਜਾਓ। ਬਾਕੀ ਇੱਕ ਆਪਾਂ ਗੱਲ ਹੋਰ ਕਰਨੀ ਆ, ਅੱਜ ਕੱਲ ਦੇ ਟਾਈਮ ਦੇ ਵਿੱਚ ਹੈ ਨਾ, ਜਿਵੇਂ ਆਪਾਂ ਕਹਿੰਦੇ ਨੇ ਜੀ ਝੋਨਾ ਆ ਗਿਆ ਛੱਬੀ, ਜਾਂ ਤੁਹਾਨੂੰ ਪਤਾ ਹੀ ਅੱਜ ਕੱਲ ਜਿੰਨੇ ਬੰਦਾ ਜਿੰਨੀ ਮਸ਼ੀਨ ਦਿਹਾੜੀ 'ਚ ਕਿੱਲੇ ਵੱਢਦੀ ਉਨੀਆਂ ਵੈਰਾਈਟੀਆਂ ਆ।
ਹਾਂਜੀ ਹਾਂਜੀ ਹਾਂਜੀ, ਉਹਨੇ ਵੈਰਾਈਟੀ।
ਉੱਥੇ ਗੱਲ ਕੀ ਹੋ ਜਾਂਦੀ ਆ ਵੀ ਇੱਕ ਜ਼ਿਮੀਂਦਾਰ ਅੱਜ ਕੱਲ ਤੁਹਾਨੂੰ ਪਤਾ ਹੀ ਆ ਨਾ, ਸੀਪਾਂ ਦੀ ਲੰਬਾਈ, ਇਹਦੀ ਕਿੰਨੀ ਲੰਬਾਈ ਹੈ ਆਪਣੀ?
ਹਾਂਜੀ, ਇਹ ਸੀਪਾਂ ਦੀ ਲੰਬਾਈ ਆਪਣੀ ਅਠੱਤਰ ਇੰਚੀ ਲੰਬਾਈ ਹੈ ਜੀ ਇਹਨਾਂ ਦੀ।
ਅਠੱਤਰ ਇੰਚ ਲੰਬਾਈ ਜੀ, ਅਠੱਤਰ ਇੰਚ ਲੰਬਾਈ।
ਹਾਂ, ਅਠੱਤਰ ਇੰਚੀ ਲੰਬਾਈ ਹੈ ਜੀ ਇਹਨਾਂ ਦੀ।
ਠੀਕ।
ਹਾਂਜੀ ਹਾਂਜੀ ਹਾਂਜੀ।
ਜਿਹੜਾ ਬੈੱਡ ਆਪਣੇ ਸਟੀਲੀ ਆ ਵੀ
ਇਹ ਬੈੱਡ ਆਪਣਾ ਸਾਰਾ ਸਟੀਲ ਹੀ ਹੈ, ਜਿੰਨੀ ਵੀ ਉਹਦੇ ਉੱਪਰ ਚਾਦਰ ਲੱਗਦੀ ਹੈ ਜੀ ਸਾਰੀ ਸਟੀਲ ਹੀ ਹੈ।
ਜੀ?
ਤੇ ਜਿਹੜਾ ਫਰੇਮ ਆ ਉਹ ਚੌਦਾਂ ਗੇਜ ਦਾ ਫਰੇਮ ਹੈ, ਬੜਾ ਹੈਵੀ ਡਿਊਟੀ ਵਿੱਚ।
ਜੀ ਜੀ। ਇਹ ਬਾਈ ਆਪਣੇ ਗੁਟਕੇ ਆਪਾਂ ਕਹਿ ਦਈਏ ਕਰੈਂਕਾਂ ਮੋਟੀਆਂ ਨਹੀਂ ਲੱਗਦੀਆਂ ਥੋੜ੍ਹੀਆਂ ਜਿਹੀਆਂ ਆਮ ਨਾਲ
ਮੋ ਕਰੈਂਕਾਂ ਇਹਦੀਆਂ ਮੋਟੀਆਂ ਨੇ ਆਮ ਨਾਲ ਜੀ। ਤੇ ਸਾਡੇ ਜਿਹੜੇ ਗੁੜਕੇ ਇਹਨਾਂ ਦੀ ਕੁਆਲਿਟੀ ਕਿਹੋ ਜਿਹੀ ਨਹੀਂ ਵਧੀਆ ਜੀ, ਇਹਨੂੰ ਗਲੀਸ ਕਰਨ ਦੀ ਲੋੜ ਨਹੀਂ ਜੀ।
ਜੀ? ਇਹ ਗੁਟਕੇ ਨੂੰ ਅੱਛਾ ਇਹੋ ਜਿਹਾ ਕੀ ਲਾਤਾ ਜੀ ਇਹਦੇ ਵਿੱਚ?
ਹਾਂਜੀ, ਮਤਲਬ ਗੁੜਕੇ ਆਪਣੇ ਦੂਜਾ ਬੋਰਡ ਟਾਈਪ ਗੁੜਕਾ ਲਾਉਣੇ ਜੀ ਅਸੀਂ, ਬੋਰਡ ਟਾਈਪ ਗੁੜਕਾ ਹੁੰਦਾਗਾ, ਨਾ ਹੀ ਤਾਂ ਇਹ ਪਾਟੇ ਤੇ ਨਾ ਹੀ ਇਹ ਘਸੇ।
ਜੀ ਜੀ। ਬਾਕੀ ਹਿੱਸਾ ਹਨਾ ਕਹਿ ਦਈਏ ਆਪਾਂ ਵੀ ਇਹ ਵੀ ਵਧੀਆ ਦੇਖਣ ਨੂੰ ਵੀ ਸੋਹਣਾ।
ਹਾਂਜੀ
ਜਾਂ ਬਾਈ ਨੇ ਜਿਹਨੇ ਆਪਾਂ ਦੱਸਿਆ ਨਾ ਅਠੱਤਰ ਇੰਚ ਲੰਬਾਈ ਜਿਹੜੀ ਸੀਪਾਂ ਦੀ ਸਟੀਲੀ, ਉਹ ਤੁਹਾਨੂੰ ਹੁਣ ਪਚਾਨਵੇਂ ਪਰਸੈਂਟ ਦਾ ਹੋਏ ਗਿਆ ਹੋਣਾ ਹਨਾ, ਵੀ ਜਿਹੜੀ ਬਰਮ ਬਾਡੀ ਤੋਂ ਲੈ ਕੇ ਬਲੋਰ ਬਾਡੀ, ਬਰਮ ਬਾਡੀ, ਐਲੀਵੇਟਰ, ਉੱਪਰਲੀ ਚਾਦਰ ਬਾਈ, ਇਹ ਇਹ ਉੱਪਰਲੀ ਚਾਦਰ ਨਾਲ ਫਿਰ ਇਹ ਇਹ ਵੀ ਸਟੀਲੀ ਹੋਣੀ ਆ
ਹਾਂਜੀ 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 ਹਾਂਜੀ। ਆਹ ਘੇਰਾ ਸਾਰਾ ਸਟੀਲ ਹੀ ਹੈ ਜੀ ਹੈਗਾ ਇੱਥੋਂ ਇੱਥੇ ਆਹ, ਮਤਲਬ ਆਹ ਨਹੀਂ ਹੈਗਾ ਸਟੀਲੀ, ਉਹਦਾ ਉੱਪਰ ਉੱਪਰ ਤੇ ਆਹ ਘੇਰਾ ਸਾਰਾ ਸਟੀਲ ਹੀ ਹੈ ਜੀ ਹੈਗਾ ਸਾਰਾ।
ਜੀ? ਜੀ, ਇਹ ਸਾਰੇ ਮਤਲਬ ਸਟੀਲੀ ਆ ਜੀ।
ਹਾਂਜੀ ਹਾਂ, ਸਾਰਾ ਸਟੀਲ ਚ ਹੈਗਾ ਜੀ।
ਬਾਕੀ ਡਿਜ਼ਾਈਨ ਆ ਨਾ, ਜਿਵੇਂ ਆਪਾਂ ਕਹਿ ਦਈਏ ਸਟੈਂਡਰਡ ਦੇ ਲੋਗੋ ਤੁਸੀਂ ਦੇਖਿਆ ਹੋਣਾ ਟਰੈਕਟਰਾਂ ਤੇ ਲੱਗਿਆ, ਉਹ ਤੁਹਾਨੂੰ ਲੋਗੋ ਆ ਜਿਹੜਾ ਇੱਧਰ ਹੈ ਨਾ ਸਟੈਂਡਰਡ ਦਾ ਮਿਲ ਲੱਗਿਆ ਹੋਇਆ।
ਹਾਂਜੀ ਹਾਂਜੀ
ਚੰਗ ਸੋਹਣਾ ਲੱਗਦਾ। ਬਾਕੀ ਔਗਰ ਵਗੈਰਾ ਤਾਂ ਸੇਮ ਆ ਨਾ ਸਿਸਟਮ, ਆਪਾਂ ਕਹਿ ਦਈਏ ਦੂਜੀਆਂ ਕੰਬਾਈਨਾਂ।
ਹਾਂਜੀ,
ਟਾਇਰ ਬਾਈ ਜੀ ਫਿਰ ਜਿਵੇਂ ਆਪਣੇ ਤੁਸੀਂ ਹੁਣ ਇਹਦੇ ਬੀਕੇਟੀ ਦੇ ਲੱਗੇ ਹੋਏ ਆ, ਇਹ ਕਸਟਮਰ ਦੀ ਚੁਆਇਸ ਤੇ
ਕਸਟਮਰ ਦੀ ਚੁਆਇਸ ਤੇ ਟਾਇਰ ਲਵਾ ਦੇਂਗੇ, ਜਿਹੜੀ ਮਰਜ਼ੀ ਅਦਰ ਕੰਪਨੀ ਦੇ ਲਾ ਲਓ ਜੀ, ਉਹੀ ਲਾ ਦੇਂਗੇ, ਕੋਈ ਚੱਕਰ ਨਹੀਂ। ਉਹ ਜਿਵੇਂ ਡਿਮਾਂਡ, ਹਾਂਜੀ, ਉਹ ਮਿਲਣਗੇ ਜੀ, ਕੋਈ ਚੱਕਰ ਨਹੀਂ।
ਜੀ ਜੋ ਲਿਖਾ ਤੇ ਉਹ ਮਿਲਣਗੇ ਜੀ। ਫਿਰ ਬਾਈ ਜੀ ਇਹਦੇ ਨਾਲ ਮੰਨ ਲਓ ਸਟਿੱਪਣੀ ਸਟੁੱਪਣੀ ਵਗੈਰਾ ਹੋਰ
ਉਹ ਆਰਡਰ ਤੇ ਸਰ, ਜਿਵੇਂ ਵੀ ਆਪਾਂ ਆਰਡਰ ਕਰਾਂਗੇ ਜੀ।
ਜੀ ਨਾ, ਮੰਨ ਲਓ ਸਾਈ ਦੇਤੀ ਤਾਂ ਆਪਣੇ ਨਾਲ ਨਵੀਂ ਕੰਬਾਈਨ ਦੇ ਨਾਲ ਸਟਿੱਪਣੀ ਦਿੰਦੇ ਹੋ, ਕਿਵੇਂ ਆ
ਨਹੀਂ ਸਰ, ਉਹ ਆਰਡਰ ਨਾਲ ਹੈ ਜੀ, ਕਸਟਮਰ ਮੰਗਦਾ ਤਾਂ ਸਟਿੱਪਣੀ ਆਉਂਦੇ ਵਿੱਚ ਨਹੀਂ ਹੈ, ਕਹਿੰਦੇ ਵੀ ਯਾਰ ਅਸੀਂ ਇੰਨੇ ਪੈਸੇ ਨਹੀਂ ਲਾਉਣੇ ਸੀ, ਬਾਹਰੋਂ ਆ ਕਰਨਾ ਬਾਹਰੋਂ, ਉਹਨਾਂ ਦੀ ਚੁਆਇਸ ਹੈ ਜੀ।
ਜੀ? ਜੀ ਅੱਛਾ, ਮੰਨ ਲਓ ਉਹਨਾਂ ਦੀ ਆ ਜੀ।
ਕਸਟਮਰ ਕਹੂਗਾ ਤਾਂ ਸਟਿੱਪਣੀ ਦੇਵਾਂਗੇ ਵੀ, ਕੋਈ ਚੱਕਰ ਨਹੀਂ।
ਜਿਵੇਂ ਹੁਣ ਜੀ ਆਪਣੇ ਹੁਣ ਜਿਵੇਂ ਆਪਾਂ ਬੈਂਕ ਲੋਨ ਦੀ ਗੱਲ ਕਰ ਲਈਏ, ਅੱਜ ਕੱਲ੍ਹ ਤੁਹਾਨੂੰ ਪਤਾ ਨਾ ਹਰੇਕ ਜ਼ਿਮੀਂਦਾਰ ਵੀਰ ਆਪਣਾ ਹੀ ਸੋਚਦਾ ਵੀ ਵੱਧ ਤੇ ਵੱਧ ਜਿੰਨਾ ਲੋਨ ਹੋ ਜੇ ਨਾ, ਅਸੀਂ ਪੈਸਾ ਆਪਣਾ ਸੇਫ ਪੈਸਾ ਬਚਾ ਲਈਏ, ਉਹਦੇ ਲੋਨ ਦੀ ਕੀ ਸੁਵਿਧਾ ਫਿਰ?
ਹਾਂਜੀ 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 ਲੋਨ ਦੀ ਫੁੱਲ ਕੁਆਲਿਟੀ ਹੈ ਜੀ, ਆਪਣਾ ਲੋਨ ਨੱਬੇ ਤੋਂ ਨੱਬੇ ਪਰਸੈਂਟ ਲੋਨ ਕਰਵਾ ਕੇ ਦੇਵਾਂਗੇ ਜੀ ਅਸੀਂ।
ਜੀ
ਅਸੀਂ ਨੜਿਨਵੇਂ ਪਰਸੈਂਟ ਲੋਨ ਹੋਊਗਾ ਜੀ, ਨੜਿਨਵੇਂ ਕਿਹੜਾ ਸੌ ਹੀ ਹੋ ਜਾਂਦਾ ਜੀ ਅੱਜ ਕੱਲ੍ਹ ਤਾਂ।
ਜੀ ਨੜਿਨਵੇਂ ਪਰਸੈਂਟ ਲੋਨ ਜੀ। ਜੀ ਜੀ ਜੀ
ਕਿਸੇ ਜ਼ਿਮੀਂਦਾਰ ਦੇ ਮਤਲਬ ਸਿਬਲ ਸਕੋਰ ਸਹੀ ਹੋਣਾ ਚਾਹੀਦਾ, ਸੌ ਪਰਸੈਂਟ ਹੀ ਲੋਨ ਸਿਬਲਾਂ ਤੇ ਹੈ ਜੀ, ਮਤਲਬ ਸੌ ਸੌ ਪਰਸੈਂਟ।
ਅੱਛਾ, ਉਹ ਸਿੰਬਲਾਂ ਤੇ ਆ ਜੀ। ਸਿਬਲ ਸਹੀ ਚਾਹੀਦੀ ਆ, ਸਿਬਲ ਸਹੀ ਹੋਣਾ ਨਾ ਤਾਂ ਨੜਿਨਵੇਂ ਪਰਸੈਂਟ ਲੋਨ ਆ ਜਿਹੜਾ ਤੁਸੀਂ ਮਸ਼ੀਨ ਲਿਜਾ ਸਕਦੇ ਹੋ ਨੜਿਨਵੇਂ ਪਰਸੈਂਟ ਲੋਨ ਤੇ।
ਹਾਂਜੀ, ਲੋਨ ਹੈ ਜੀ। ਹਾਂਜੀ,
ਬਈ ਇਹਦੇ ਕੀਮਤ ਵਗੈਰਾ ਜਾਂ
ਕੀਮਤ ਸਰ ਤੁਸੀਂ ਇੱਥੇ ਆਓ ਸਾਡੇ ਕੋਲ, ਸਾਡੇ ਕੋਲ ਆਓਗੇ ਬਹਿ ਕੇ ਗੱਲਬਾਤ ਕਰਕੇ, ਕੋਈ ਗੱਲ ਨਹੀਂ, ਕੀਮਤ ਦਾ ਵੀ ਕਰਾਂਗੇ ਜੀ, ਕੋਈ ਚੱਕਰ ਨਹੀਂ।
ਜੀ। ਬਾਕੀ ਇਹਨਾਂ ਦੇ ਸਕਰੀਨ ਦੇ ਉੱਤੇ ਨੰਬਰ ਚੱਲਦੇ ਆ ਨਾ, ਜਿਹੜੇ ਨੰਬਰ ਦਿੱਤੇ ਹੋਏ ਆ ਇਹਨਾਂ ਤੇ ਤੁਸੀਂ ਹੈ ਨਾ ਹੋਰ ਜਾਣਕਾਰੀ ਜਿਹੜੀ ਅਸੀਂ ਸਾਥੀ ਭੁੱਲ ਗਏ ਹੋਈ ਜਾਂ ਸਾਡੇ ਚੇਤੇ ਨਾ ਆਈ ਹੋਵੇ ਜਾਂ ਰਹਿ ਗਈ ਹੋਵੇ, ਤਾਂ ਉਹ ਇਹਨਾਂ ਦੇ ਤੁਸੀਂ ਨਾ ਉਹ ਤੇ ਲੈ ਸਕਦੇ ਹੋ। ਬਾਕੀ ਆਜੋ ਬਾਈ ਜੀ ਨੇ ਕਿਤੇ ਛਤਰੀ ਦੇ ਬਾਰੇ ਗੱਲ ਕਰਨੀ ਸੀ।
ਹਾਂ
ਬਾਕੀ ਬਾਈ ਜੀ ਹੁਣ ਜਿਵੇਂ ਇਹ ਲੇਲੈਂਡ ਦਾ ਇੰਜਣ ਆ, ਆਪਾਂ ਨੂੰ ਹੋਰ ਇੰਜਣ ਦੀ ਕੋਈ ਆਪਸ਼ਨ ਹੈ ਨਾ ਜੀ?
ਹਾਂਜੀ ਹਾਂਜੀ ਆਪਸ਼ਨ ਇੱਕ ਹੋਰ ਹੈਗੀ ਆਪਣੇ ਲੇਲੈਂਡ ਤੋਂ ਬਿਨਾਂ ਹੈ ਜੀ। ਲੇਲੈਂਡ ਤੋਂ ਬਿਨਾਂ ਆਪਾਂ ਐਸਰ ਦਾ ਇੰਜਨ ਲੈ ਸਕਦੇ ਹਾਂ ਜੀ ਨਾਲ।
ਅੱਛਾ, ਐਚਰ ਦਾ ਇੰਜਣ ਮੰਨ ਲਓ ਲੈ ਲੈਣ ਦਾ ਨਹੀਂ ਲੈਣਾ
ਹਾਂਜੀ, ਐਸਰ ਦਾ ਅੱਜ ਕੱਲ੍ਹ ਲੇਲੈਸਟ ਲੇਲੈਸਟ ਆ ਰਿਹਾ ਜੀ ਇੰਜਨ ਐਸਰ ਦਾ।
ਜੀ, ਮਤਲਬ ਪਾਵਰ ਜੀ।
ਪਾਵਰ ਸੇਮ ਹੈ ਸਰ, ਪਾਵਰ ਸੇਮ ਹੀ ਰਹੂਗੀ।
ਅੱਛਾ, ਮੰਨ ਲਓ ਕਸਟਮਰ ਦੀ ਚੁਆਇਸ ਆ ਜੇ ਮੰਨ
ਕਸਟਮਰ ਦੀ ਚੁਆਇਸ ਹੈ ਜੀ, ਮਤਲਬ ਲੇਲੈਂਡ ਲੈਣਾ ਤਾਂ ਲੇਲੈਂਡ ਲੈ ਲਓ, ਜੇ ਐਸਰ ਲੈਣਾ ਤਾਂ ਐਸਰ ਵੀ ਲੈ ਸਕਦੇ ਆ, ਐਸਰ ਵੀ ਅਵੇਲੇਬਲ ਹੈਗਾ।
ਜੀ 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 ਬਾਈ ਇਹ ਛਤਰੀ ਹੈ ਜਿਹੜੀ, ਇਹਦੇ ਫਿਰ ਫਾਈਬਰ ਹੈ ਜਾਂ ਲੋਹੇ ਦੀ ਹੈ ਜੀ?
ਨਹੀਂ, ਇਹ ਸਾਰੀ ਫਾਈਬਰ ਹੈ ਜੀ। ਫਾਈਬਰ ਤਾਂ ਸਭ ਤੋਂ ਵਧੀਆ ਚੀਜ਼ ਹੈ ਜੀ। ਆਪਾਂ ਥੱਲੇ ਜਾਂਦੇ ਹਾਂ ਕਰੰਟ ਤੇ।
ਮੈਂ ਉਹੀ ਤੁਹਾਨੂੰ ਪੁੱਛਿਆ, ਦੇਖਣ ਨੂੰ ਬੜੀ ਸੋਹਣੀ ਲੱਗਦੀ ਆ ਨਾ ਛਤਰੀ।
ਹਾਂਜੀ, ਬਾਕੀ ਡਿਜ਼ਾਈਨ ਸਾਡਾ ਆਪਦਾ ਖੁਦ ਦਾ ਡਿਜ਼ਾਈਨ ਹੈ ਜੀ।
ਅੱਛਾ ਜੀ
ਮਤਲਬ ਕੋਈ ਵੀ ਮਤਲਬ ਕੰਪਨੀ ਇਹ ਚੀਜ਼ ਨੂੰ ਨਹੀਂ ਲਾ ਰਹੀ, ਅਸੀਂ ਲਾ ਰਹੇ ਹਾਂ, ਪਹਿਲਾ ਮਾਡਲ ਸਾਡਾ ਇਹ।
ਜੀ ਜੀ
ਇਹਦੇ ਵਿੱਚ ਕੱਲ ਨੂੰ ਆਪਾਂ ਕਰੰਟ ਕਰੰਟ ਲੱਗਣ ਦਾ ਕੋਈ ਦਿੱਕਤ ਨਹੀਂ ਹੈ ਤਾਰਾਂ ਨਾਲ।
ਮੰਨ ਲਓ ਤਾਰਾਂ ਨਾਲ ਲੱਗ ਗਈ ਨਾ ਮਸ਼ੀਨ, ਜਿਵੇਂ ਹੁਣ ਅੱਜ ਕੱਲ ਜ਼ਿਆਦਾ ਚਾਂਸ ਹੁੰਦੇ ਆ ਨਾ
ਹਾਂਜੀ, ਤੇ ਮੁੜ ਕੇ ਅੱਜ, ਹਾਂਜੀ, ਅੱਜ ਕੱਲ ਗਰਮੀ ਦੇਖੋ ਕਿੰਨੀ ਪੈ ਰਹੀ ਹੈ।
ਜੀ,
ਜੇ ਆਪਾਂ ਇਹਨੂੰ ਲੋਹੇ ਦੀ ਲਾਵਾਂਗੇ ਤਾਂ ਗਰਮ ਬਹੁਤ ਜ਼ਿਆਦਾ ਹੀਟ ਹੋ ਜਾਣੀ ਆ ਤੇ ਡਰਾਈਵਰ ਨੂੰ ਚਲਾਉਣ ਦੇ ਵਿੱਚ ਬਹੁਤ ਜ਼ਿਆਦਾ ਸਮੱਸਿਆ ਆਉਂਦੀ ਹੈ।
ਤਪੂਗੀ ਜੀ ਜੀ ਜੀ
ਮਤਲਬ ਚੀਜ਼ਾਂ ਨੂੰ ਦੇਖ ਕੇ ਹੀ ਆਪਾਂ ਇਹ ਫਾਈਬਰ ਲਾਇਆ।
ਜੀ
ਤੇ ਬਾਕੀ ਲੁੱਕ, ਲਾਈਟਾਂ ਦੀ ਲੁੱਕ ਆਪਾਂ ਸਪੈਸ਼ਲ ਮਾਡਲ ਦੇ ਵਿੱਚ ਆਇਆ, ਪਹਿਲਾ ਦੂਜਾ ਮਾਡਲ ਨਵੇਂ ਮਾਡਲ ਦੇ ਵਿੱਚ।
ਹਾਂ, ਨਵੇਂ ਮਾਡਲ ਦੇ ਵਿੱਚ ਹੈ ਨਾ, ਨਵੇਂ ਮਾਡਲ ਦੇ ਵਿੱਚ ਲਾਈਟਾਂ
ਜਿੰਨੀਆਂ ਵੀ ਬਾਕੀ ਲਾਈਟਾਂ ਨੇ ਆਪਣੀਆਂ ਐਲਈਡੀ ਲਾਈਟ ਲਾ ਰਹੇ ਹਾਂ ਜੀ ਆਪਾਂ, ਜਿੰਨੀ ਵੀ ਲਾ ਰਹੇ ਹਾਂ, ਅੱਗੇ ਪਿੱਛੇ ਜੋ ਵੀ ਲਾ ਰਹੇ ਹਾਂ।
ਜੀ ਜੀ। ਇਹ ਟੂਲ ਬਾਕਸ ਦੋ ਦੋ ਹੀ ਲਾ ਕੇ ਦਿੰਦੇ ਹੋ
ਹਾਂ, ਟੂ ਬਸ ਜਿਵੇਂ ਕਾਪੀ ਹੈਗੀ ਹੈ ਜੀ, ਟੂਲ ਬਾਕਸ ਦੋ ਹੀ ਲਾਉਣੇ ਜੀ, ਸੇਮ ਸੇਮ।
ਜੀ? ਮੰਨ ਲਓ ਸੇਮ ਇਹੀ ਮਸ਼ੀਨ ਦਊਂਗੇ ਜੇ ਮੰਨ ਲਓ ਕਸਟਮਰ ਆਉਂਦਾ ਵੀ ਆ।
ਹਾਂਜੀ, ਨਾ ਨਾ, ਐ ਨਹੀਂ ਹੈਗਾ ਆਪਾਂ ਦਿਖਾਈਏ ਕੁਛ ਤੇ ਦਈਏ ਕੁਛ, ਉਹ ਚੀਜ਼ ਨਹੀਂ ਹੈ ਜੀ।
ਨਹੀਂ ਨਹੀਂ ਨਹੀਂ, ਉਹ ਤਾਂ ਗੱਲ ਹੈਗੀ ਆ ਵੀ ਬਰਨਾਲਾ ਏਰੀਆ, ਇਹ ਤਾਂ ਸਹੀ ਗੱਲ ਆ ਵੀ ਜਿਹਨੇ ਨਾ ਪੰਜਾਬ, ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ, ਜਿਹਨੇ ਬਾਈ ਰੱਖੀਆਂ ਸਟੈਂਡਰਡ ਦੀਆਂ ਤਾਂ ਉਹ ਦੰਦਾ ਨਹੀਂ, ਜਿਹਨੂੰ ਬਾਕੀ ਇਹ ਨਾ ਕੋਈ ਵੀ ਜਾਣਕਾਰੀ ਕੋਈ ਲੈਣੀ ਆ ਹੋਰ ਵੀ ਕੰਬਾਈਨ ਸਟੈਂਡਰਡ ਬਾਰੇ, ਪੰਜ ਸੌ ਚੌਦਾਂ ਬਾਰੇ, ਤਾਂ ਇਹਨਾਂ ਦੇ ਸਕਰੀਨ ਦੇ ਉੱਤੇ ਨੰਬਰ ਚੱਲਦੇ ਆ, ਉਹ ਤੇ ਤੁਸੀਂ ਕਨੈਕਟ ਕਰਕੇ ਹਨਾ ਇਹਨਾਂ ਦੀ ਕੰਪਨੀ ਆ ਕੇ ਇੱਕ ਵਾਰ ਕੁਆਲਿਟੀ ਸਟੈਂਡਰਡ ਦੀ ਜ਼ਰੂਰ ਚੈੱਕ ਕਰੋ ਹਨਾ।
ਜਿਹੜੀ ਕੁਆਲਿਟੀ ਹੈ ਤਾਂ ਕੁਆਲਿਟੀ ਹੈ ਜੀ। ਹਾਂਜੀ ਹਾਂਜੀ ਹਾਂਜੀ,
ਪਚਾਨਵੇਂ ਪਰਸੈਂਟ ਸਟੀਲ ਤੁਹਾਨੂੰ ਬਾਈ ਜੀ ਨੇ ਦੱਸਿਆ, ਉਹ ਵੀ ਕੱਲੀ ਕੱਲੀ ਗੱਲ ਦੱਸੀ ਵੀ ਕਿੱਥੇ ਕਿੱਥੇ ਉਹ ਲੱਗੀ ਹੋਈ ਆ। ਬਾਕੀ ਹੋਰ ਛਤਰੀ ਵਗੈਰਾ ਹਨਾ, ਜਿਵੇਂ ਡਰਾਈਵਰ ਨੂੰ ਸੇਫ ਰੱਖਣ ਦੇ ਵਾਸਤੇ ਜਾਂ ਆਪਣੇ ਹੁਣ ਬਾਹਰਲੇ ਦੇ ਉਹਦੇ ਵਿੱਚ ਐਮਪੀ ਯੂਪੀ ਦੇ ਵਿੱਚ ਕਿੰਨੇ ਹਨਾ ਹਰੇਕ ਸੀਜ਼ਨ ਪੰਜ ਸੱਤ ਇਹੋ ਜਿਹੇ ਮਾਮਲੇ ਆਉਂਦੇ ਆ ਵੀ ਕਰੰਟ ਲੱਗ ਕੇ ਨਾ ਡਰਾਈਵਰ ਦੀ ਜਾਂ ਫੋਰਮੈਨ ਦੀ ਮੌਤ।
ਹਾਂ, ਕੇਸ ਆਉਂਦੇ ਆ ਜੀ। ਹਾਂਜੀ, ਕਰੰਟ ਲੱਗ ਕੇ, ਹਾਂ, ਮੌਤ ਹੋ ਜਾਂਦੀ ਹੈ।
ਹਾਂ, ਉਹਦੇ ਵਾਸਤੇ ਫਿਰ ਨੰਬਰ ਦੋ ਤੇ ਛਤਰੀ, ਉਹਦੇ ਇੰਜਣ ਦੀ ਸਭ ਤੋਂ ਬੜੀ ਗੱਲ ਇੰਜਣ ਦੀ ਆ ਬਾਈ ਜੀ। ਇੰਜਣ ਜਿਹੜਾ ਐਚਰ ਦਾ, ਫਿਰ ਇਹਦੇ ਵਿੱਚ ਯੂਰੀਆ, ਵਿਦਆਊਟ ਯੂਰੀਆ ਕਾ ਯੂਰੀਆ ਨਾਲ ਜੀ ਵੀ ਮੰਨ ਲਓ ਸੇਮ ਹੀ ਹੈ ਜੀ।
ਹਾਂਜੀ, ਨਹੀਂ ਨਹੀਂ, ਯੂਰੀਆ ਹੈ ਜੀ, ਯੂਰੀਆ। ਚੀਜ਼ ਕਾਪੀ ਸੇਮ ਹੀ ਹੈ ਜੀ। ਹਾਂਜੀ, ਬਸ ਕੰਪਨੀ ਚੇਂਜ ਹੈ।
ਜੀ, ਬਸ ਕੰਪਨੀ ਦੇ ਨਾਮ ਬਦਲਣਾ ਜੀ।
ਹਾਂਜੀ, ਕੰਪਨੀ ਚੇਂਜ ਹੈ ਜੀ।
ਜੀ ਜੀ ਬਾਕੀ ਚੈਨਾ ਹਨਾ, ਫੀਟਰ ਚੈਨਾ ਚਾਰ ਚੈਨਾਂ ਦੇ ਨਾਲ ਆ, ਸਟੀਲੀ ਚਾਦਰ ਆ, ਕਟਰ ਦੇ ਵਿੱਚ ਵੀ ਚੌਦਾਂ ਫੁੱਟਾ ਕਟਰ ਆ, ਸਪੈਸ਼ਲ ਟੈਨਾ ਕਹਿੰਦੀ ਜਿਹਨੂੰ ਆਪਾਂ ਸਪੈਸ਼ਲ ਹੀ ਮੰਨੂਗੇ ਹਨਾ।
ਹਾਂਜੀ ਹਾਂਜੀ
ਇਹ ਤਾਂ ਆਪਾਂ ਰਾਜੂ ਦੇਖਿਆ ਤਾਂ ਨਹੀਂ ਕਰੇ ਤਾਂ ਸਪੈਸ਼ਲ ਟੈਨਾ।
ਹਾਂਜੀ
ਬਾਕੀ ਚੌਦਾਂ ਫੁੱਟ ਦਾ ਕਟਰ, ਬਾਕੀ ਪੇਂਟ ਕੁਆਲਿਟੀ ਬਾਈ ਜੀ ਨੇ ਦੱਸਣਾ, ਭੱਠੀ ਪੇਂਟ ਜਿਹੜਾ ਰੰਗ ਦੀ ਕੰਪਨੀ ਜਾਂ ਹੋਰ।
ਹਾਂਜੀ।
ਬਾਕੀ ਜੇ ਕੋਈ ਕਮੀ ਪੇਸ਼ੀ ਰਹਿ ਗਈ ਹੋਵੇ ਤਾਂ ਬਾਈ ਉਹਨਾਂ ਦੇ ਸਕਰੀਨ ਤੇ ਕੰਪਨੀ ਦੇ ਹਨਾ ਨੰਬਰ ਸਟੈਂਡਰਡ ਦੇ ਚੱਲਦੇ ਆ। ਠੀਕ ਆ ਬਹਾਦਰ ਬਾਈ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ।
ਓਕੇ ਸਰ, thank you, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਬਾਕੀ ਹੈ ਨਾ ਜੇ ਤੁਸੀਂ ਜਾਣਕਾਰੀ ਲੈਣੀ ਆ ਤਾਂ ਸਾਡੇ ਬਾਈ ਉਹਨਾਂ ਦੇ ਨੰਬਰ ਦਿੱਤੇ ਹੋਏ, ਕੰਪਨੀ ਸਟੈਂਡਰਡ ਕੰਪਨੀ ਦੇ ਨੰਬਰ ਦਿੱਤੇ ਹੋਏ, ਉਹਨਾਂ ਤੇ ਤੁਸੀਂ ਕਨੈਕਟ ਕਰਕੇ ਹੈ ਨਾ ਜਾਣਕਾਰੀ ਲੈ ਸਕਦੇ ਆ।
ਓਕੇ।
ਚਲੋ ਸ਼ੁਕਰੀਆ ਜੀ, ਜਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ ਔਰ ਮਸ਼ੀਨ ਦਾ ਰਿਵਿਊ ਤੁਸੀਂ ਕਮੈਂਟਾਂ ਦੇ ਵਿੱਚ ਵੀ ਦਿਓ। ਬਹੁਤ ਬਹੁਤ ਧੰਨਵਾਦ ਜੀ।